ਤੇਰੀ ਬਾਂਹ ਟੁੱਟੀ ਆ, ਤੂੰ ਮਰੇਂਗਾ, ਤੇਰੀ ਮਾਂ ਮਰੂਗੀ, ਤੇਰੀ ਭੈਣ ਮਰੂਗੀ ਦੱਲਿਆ। ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ।
ਉਹ ਟਿਕ ਜਾ, ਐਡੀ ਤੈਨੂੰ ਕੀ ਕਾਹਲੀ ਹੈ? ਹੈਂ? ਤੂੰ ਹੀ ਬਣਾ ਲੈ ਵੀਡੀਓ, ਮੈਂ ਰਹਿਣ ਹੀ ਦਿੰਨਾ। ਹਾਂਜੀ, ਕਿੱਦਾਂ ਸਾਰੇ? ਤੁਸੀਂ ਵੇਖ ਹੀ ਲਿਆ ਮਿੱਤਰੋ, ਮਨਜੀਤ ਹਰਖੀ ਫਿਰਦੇ ਆ ਸੁੱਖ ਤੇ ਪੂਰਾ। ਜੇ ਮੈਂ ਜ਼ਿਆਦਾ ਸਮਾਂ ਖਰਾਬ ਕੀਤਾ, ਇਹਨੇ ਮੇਰੇ ਦੰਦੀਆਂ ਵੱਢਣ ਲੱਗ ਜਾਣਾ ਤੇ ਨਾ ਚਾਹੁੰਦੇ ਹੋਏ ਵੀਡੀਓ 'ਚ ਗਾਲਾਂ ਨਿਕਲ ਜਾਂਦੀਆਂ। ਸੋ ਜਿਹੜੇ ਵੀਰ ਭੈਣ ਸੂਝਵਾਨ ਨੇ, ਚੰਗੀ ਚੀਜ਼ ਹੀ ਵੇਖਣੀ ਚਾਹੁੰਦੇ ਨੇ ਜਾਂ ਬੱਚੇ ਵੀਡੀਓ ਵੇਖ ਰਹੇ ਨੇ, ਵੀਡੀਓ ਬੰਦ ਕਰਕੇ ਅੱਗੇ ਲੰਘ ਸਕਦੇ ਹੋ। ਜੇ ਸਵਾਦ ਲੈਣਾ ਤਾਂ ਹੈੱਡਫੋਨ ਜ਼ਰੂਰ ਲਗਾ ਲਿਓ, ਹੋਰ ਕਿਤੇ ਘਰਦਿਆਂ ਤੋਂ ਛਾਤੀ 'ਚ ਲੱਤਾਂ ਨਾ ਖਾ ਲਿਓ।
ਬਾਅਦ ਚ ਆਰਾਮ ਨਾਲ ਗੱਲ ਕਰੂੰਗਾ, ਅੱਜ ਕੋਈ ਇਹ ਜੀ ਗੱਲ ਨਾ, ਤੁਸੀਂ ਖੜ ਤਾਂ ਜਾਓ, ਮੈਨੂੰ ਸਾਹ ਸੂਹ ਤਾਂ ਲੈ ਲੈਣ ਦਿਓ।
ਇੰਸਟਾਗ੍ਰਾਮ ਤੇ ਸੈਮ ਫਿਟਨੈਸ ਦੇ ਨਾਮ ਤੋਂ। ਤੇ ਉਹ ਕੁੜੀ ਪਹਿਲਾਂ ਮੇਰੇ ਘਰੇ ਰਹਿੰਦੀ ਰਹੀ ਆ, ਸੁੱਖ ਦੇ ਘਰੇ ਵੀ ਇੱਕ ਦੋ ਵਾਰ ਗਈ ਆ ਮੇਰੇ ਨਾਲ। ਤਾਂ ਉਹ ਜੀਜੂ ਜੀਜੂ ਕਹਿੰਦੀ ਹੁੰਦੀ ਸੀਗੀ ਤੇ ਉਹਨੇ ਇੱਕ ਦੋ ਵਾਰ ਟੱਚ ਕੀਤਾ ਤੇ ਮੈਨੂੰ ਸੁੱਖ ਨੇ ਕਿਹਾ, ਉਹਦੇ ਸੁੱਖ ਦੀ ਆਦਤ ਹੁੰਦੀ ਆ, ਉਹਦਾ ਪੇਪਰ ਜਾਂ ਅਫੀਮ ਖਾਧੀ ਹੁੰਦੀ ਆ, ਉਹ ਸੈੱਟ ਹੀ ਰਹਿੰਦਾ ਆ। ਉਹਦੀ ਆਦਤ ਹੁੰਦੀ ਆ ਮਜ਼ਾਕ ਕਰਨ ਦੀ।
ਸੁੱਖ ਦੇ ਨਾਂ ਤੋਂ ਹੱਸਦੀ ਦੇਖ, ਆਏ ਹਾਏ ਬਲੱਸ ਹੈ। ਹੁੱਬ ਕੇ ਤਾਂ ਇਦਾਂ ਦੱਸਦੀ ਜਿਵੇਂ ਬੜਾ ਭੈਣ ਚੋ ਕਿਸੇ ਗਰੀਬ ਨਾਲ ਧੱਕਾ ਹੁੰਦਾ ਰੋਕਿਆ ਸੀ। ਤੂੰ ਕੁੜੀ ਕੁੱਟਦੀ ਸੀ, ਸੁੱਖ ਤੇਰੀ ਕੁੱਟ ਕੇ ਭੱਜ ਗਿਆ। ਹੁਣ ਦੇਈ ਜਾ ਇੰਟਰਵਿਊ ਪੜਵਾ ਕੇ ਮੁੰਡਾ। ਹੁਣ ਲੋਕਾਂ ਨੂੰ ਕਿਉਂ ਦੱਸਦੀਆਂ ਫਿਰਦੀਆਂ? ਚਵਲਾਂ ਨੇ 3v2 ਦੀ ਮਾਰਕੀਟ ਨੂੰ ਜੀਬੀ ਰੋਡ ਹੀ ਬਣਾ ਛੱਡਿਆ। ਇਹਨਾਂ ਨੇ ਤਾਂ ਘੂਸੀਆਂ ਦੀ ਵੀ ਮਾਰਕੀਟ ਡਾਊਨ ਕਰਤੀ ਯਾਰ। ਕੋਈ ਟਾਈਮ ਸੀ ਜਦੋਂ 2-3 ਸਾਲ ਲੱਗ ਜਾਂਦੇ ਸੀ ਬਾਹਰ ਘੂਸ ਕੁੱਟਣ 'ਚ, ਹੁਣ ਤਾਂ ਕੰਮ ਹੀ ਬੜਾ ਸੌਖਾ ਕਰਤਾ ਨਾ, ਘੂਸਲਾਂ ਨੇ ਮਿੰਟ 'ਚ ਮੰਨ ਜਾਂਦੀਆਂ। ਜਿੱਥੇ ਵੇਖੋ ਸੁੱਖ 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 ਨਹੀਂ ਭੈਣ ਚੋ ਡੈਨ ਬਲਜੇਰੀਅਨ ਹੋ ਗਿਆ। ਸਾਲੇ ਨੂੰ ਹੱਗ ਕੇ ਚਿੱਤੜ ਧੋਣ ਦਾ ਭਾਵੇਂ ਪਤਾ ਨਾ ਹੋਵੇ ਵੀ ਕਿਹੜੇ ਹੱਥ ਨਾਲ ਧੋਣੇ ਆ। ਸੁੱਖ ਨਹੀਂ ਜਿਵੇਂ ਮਹਾਰਾਣਾ ਭੂਪਾ ਹੋਵੇ। ਇਹਨਾਂ ਨੇ ਤਾਂ ਪਿਆਰ ਦੇ ਸਿਰ 'ਚ ਵੀ ਖੇਹ ਪਵਾਤੀ ਯਾਰ। ਸਾਲੀ ਉਹਦਾ ਖਹਿੜਾ ਹੀ ਨਹੀਂ ਛੱਡ ਰਹੀ ਯਾਰ, ਪਤਾ ਨਹੀਂ ਸਾਲੀ ਨੇ ਕੀ ਘੋਲ ਕੇ ਪਿਆ ਤਾ। ਇਹ ਪੁੱਠੀ ਕਰਕੇ ਹਿਲਾਈ ਹੋਵੇ ਟੋਕਰਾ ਸੰਦਾਂ ਦਾ ਨਿਕਲਣਾ। ਸਾਲੀ ਨੂੰ ਕੋਈ ਸ਼ਰਮ ਹੀ ਨਹੀਂ ਯਾਰ, ਕਿੱਦਾਂ ਹੁੱਬ ਕੇ ਦੱਸ ਰਹੀ ਜਿਵੇਂ ਓਲੰਪਿਕ 'ਚ ਮੈਡਲ ਜਿੱਤਿਆ ਹੋਵੇ। ਇਹਨਾਂ ਨਾਲ ਉਹਦੇ ਜੈਸ ਫਰੋਸੀ ਵਾਲੇ ਵੀ ਚੰਗੀਆਂ ਯਾਰ, ਅਗਲੀਆਂ ਕੰਮ ਕੱਢ ਕੇ ਭੰਡਦੀਆਂ ਤਾਂ ਨਹੀਂ। ਇਹਨੇ ਵਿਆਹ ਤੋਂ ਪਿੱਛੋਂ ਰਿਲੇਸ਼ਨ ਬਣਾਇਆ, ਤਲਾਕ ਹੋ ਗਿਆ। ਤਲਾਕ ਤੋਂ ਬਾਅਦ ਜੇ ਰਿਲੇਸ਼ਨ ਰੱਖ ਕੇ ਵਿਆਹ ਕਰਵਾਉਣਾ ਕੋਈ ਮਾੜੀ ਗੱਲ ਨਹੀਂ, ਸਭ ਦੀ ਆਪਦੀ ਲਾਈਫ, ਸਭ ਨੂੰ ਹੱਕ ਹੈ ਜੀਣ ਦਾ। ਪਰ ਰਿਲੇਸ਼ਨ 'ਚ ਆਈ ਕਿਵੇਂ, ਉਹ ਜ਼ਿਆਦਾ ਇੰਪੋਰਟੈਂਟ ਹੈ। 100 ਦੀ ਸ਼ਰਤ ਲਾ ਕੇ ਸੁੱਖ ਪੱਟਿਆ ਸੀ ਤੇ ਫੇਰ ਕੀ ਸੁੱਖ ਨੇ ਲੈ ਲਿਆ ਸੁੱਖ। ਯਾਰ ਤੇਰਾ ਤਲਾਕ ਹੋਇਆ, ਤੂੰ ਦੁਬਾਰਾ ਘਰ ਵਸਾਉਣ ਦੀ ਸੋਚ। ਤੂੰ 3v2 'ਚ ਕੁੜੀਆਂ ਨਾਲ ਸ਼ਰਤਾਂ ਲਾ ਰਹੀ ਹੈ ਵੀ ਕੌਣ ਦਿੰਦੀ ਆ ਪਹਿਲਾਂ ਸੁੱਖ ਨੂੰ। ਇਹ ਚੁੱਤਿਆਪਾ ਨਹੀਂ ਤਾਂ ਹੋਰ ਕੀ ਆ। ਮੈਂ ਕੋਈ ਸਾਈਡ ਨਹੀਂ ਲੈ ਰਿਹਾ ਸੁੱਖ ਦੀ, ਨਾ ਨਾ ਨਾ, ਆਪਾਂ ਨਹੀਂ ਕਿਸੇ ਦੇ ਸਕੇ ਭਰਾਵਾ, ਉਹਦੀ ਵੀ ਵਾਰੀ ਆਊ, ਸਬਰ ਕਰੋ, ਪਹਿਲਾਂ ਇਹਦਾ ਦਾਣਾ ਬੁੜਕਣ ਹਟਾ ਦਈਏ। ਭੈਣ ਚੋਦਾਂ ਨੇ ਲਹੂ ਪੀ ਰੱਖਿਆ, ਇਧਰੋਂ ਇਹ ਗਾਲਾਂ ਕੱਢਦੀ, ਉਧਰੋਂ ਉਹ ਰਿਪਲਾਈ ਪਾ ਦਿੰਦਾ। ਚਲੋ ਸੁੱਖ ਗਲਤ ਕਰ ਰਿਹਾ, ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ, ਤੁਸੀਂ ਦੱਸਿਆ, ਮੁੱਦਾ ਚੁੱਕਿਆ, ਲੋਕ ਜਾਗਰੂਕ ਹੋਏ, ਉਹਦੇ ਲਈ ਤੁਹਾਡਾ ਧੰਨਵਾਦ। ਪਰ ਹੁਣ ਬੱਸ ਕਰ ਯਾਰ, ਬਹੁਤ ਹੋ ਗਿਆ। ਉਹੀ ਸੇਮ ਗੱਲਾਂ 10-10 ਚੈਨਲਾਂ ਤੋਂ ਸੁਣ ਰਹੇ ਆ।
Please stop it.
ਯਾਰ ਬਾਸੀ ਸਾਹਿਬ ਤੱਕ ਅਪਰੋਚ ਕਰੋ, ਉਹੀ ਇਹਨਾਂ ਦਾ ਮੁੱਦਾ ਸੁਲਝਾ ਸਕਦੇ ਨੇ। ਪੱਤਰਕਾਰਾਂ ਨੂੰ ਲਾਈਕ ਵੀ ਆਉਂਦੇ ਆ, ਉਹਨਾਂ ਦਾ ਹਾਲ ਵੀ ਧੰਦੇ ਵਾਲੀਆਂ ਵਰਗਾ ਹੋਇਆ ਪਿਆ, ਇੰਟਰਵਿਊ ਲਈ ਕਿਸੇ ਨੂੰ ਜਵਾਬ ਹੀ ਨਹੀਂ ਦਿੰਦੇ। ਇਹਨਾਂ ਸਾਲਿਆਂ ਨੇ ਚੰਡੀਗੜ੍ਹ ਨੂੰ ਵੀ ਬਦਨਾਮ ਕਰਤਾ ਯਾਰ। ਕੌਣ ਪਿੰਡ 'ਚੋਂ ਆਪਦੀ ਧੀ ਭੈਣ ਨੂੰ ਪੜ੍ਹਨ ਜਾਂ ਨੌਕਰੀ ਕਰਨ ਲਈ ਭੇਜ ਦੂ, ਜਦੋਂ ਪਤਾ ਹੋਵੇ ਮੂਹਰੇ ਇਹੋ ਜਿਹੀਆਂ ਮਿਲਣਗੀਆਂ। ਸੁੱਖ ਨਹੀਂ ਹੋ ਗਿਆ, ਅਮਰੀਸ਼ ਪੁਰੀ ਹੋ ਗਿਆ, ਜਿਹੜਾ ਹਰੇਕ ਦੀ ਇੱਜ਼ਤ ਲੁੱਟੀ ਆਉਂਦਾ। ਇਹ ਦਿਮਾਗ ਤੋਂ ਤਾਂ ਚਲੋ ਹੈ ਹੀ, ਮੈਨੂੰ ਸ਼ਕਲੋਂ ਵੀ ਬਿਮਾਰ ਲੱਗੀ ਜਾਂਦੀ ਆ। ਪੇਪਰ ਜਾਂ ਫੀਮ ਲਾਇਆ ਹੁੰਦਾ ਉਹ ਸੈੱਟ ਹੀ ਹੁੰਦਾ। ਕਿੰਨੇ ਮਾਣ ਨਾਲ ਦੱਸ ਰਹੀ ਹੈ ਜਿਵੇਂ ਡਾਈਟ ਪਲਾਨ ਹੋਵੇ ਪਹਿਲਵਾਨਾਂ ਲਈ। ਆਹ ਦੇਖ ਲਓ ਜੀ, ਉਹਦੀਆਂ ਪੋਸਟਾਂ ਤੇ ਨਾਈਸ ਔਸਮ ਲਿਖਦੇ ਆ, ਥੋੜਾ ਆਈਡੀਅਲ ਨਸ਼ੇੜੀਆ ਸਿਰੇ ਦਾ। ਉਹ ਮਾਲ ਪੱਤੇ ਨਾਲ ਰੱਜਿਆ ਸੱਟ ਚੰਗੀ ਲਾ ਦਿੰਦਾ, ਹੁਣ ਇਹ ਟਿਕ ਗਈ ਬਸ। ਉੱਤੋਂ ਇਹ ਸਾਲੀ ਘੂਸੀ ਮਰਾਉਣ ਦੇ ਚੱਕਰ 'ਚ ਕੁੜੀ ਕੁੱਟਣ ਨੂੰ ਬਹਾਦਰੀ ਦੱਸੀ ਜਾਂਦੀ ਆ। ਤੇਰੇ ਕੁੱਟਣ ਨਾਲ ਕਿਹੜਾ ਉਹ ਵਾਪਸ ਆ ਗਿਆ ਫਿਰ? ਇਹੋ ਜਿਹੀਆਂ ਜੋ ਚਵਲਾਂ ਮਾਰ ਕੇ ਆਪਣੇ ਆਪ ਨੂੰ ਘੈਂਟ ਸਮਝਦੀਆਂ, ਹੋਰ 4 ਸਾਲਾਂ ਨੂੰ ਕਿਸੇ ਬੁੱਢੇ ਨੇ ਵੀ ਨਹੀਂ ਪੁੱਛਣਾ ਇਹਨਾਂ ਨੂੰ। ਬਾਅਦ ਵਿੱਚ ਇਹੋ ਜਿਹੀਆਂ ਜਾਂ ਤਾਂ ਫਿਰ ਡਿਪਰੈਸ਼ਨ 'ਚ ਜਾਂਦੀਆਂ ਜਾਂ ਫਿਰ ਪੱਖੇ ਨੂੰ ਰੱਸਾ ਪਾਉਂਦੀਆਂ। ਇਹਨਾਂ ਤੇ ਧੰਦੇ ਵਾਲਿਆਂ 'ਚ ਕੋਈ ਜ਼ਿਆਦਾ ਫਰਕ ਨਹੀਂ, ਉਹ ਲੁਕ ਛਿਪ ਕੇ ਕਰਦੀਆਂ ਕੈਮਰੇ ਸਾਹਮਣੇ। ਅੱਜ ਕੱਲ੍ਹ ਤਾਂ ਉਹ ਚੱਲ ਪਿਆ ਨਾ ਬੋਡੀ ਕਾਊਂਟ ਵਾਲਾ, ਡਿਜੀਟਲ ਗਸ਼ਤੀਆਂ ਕਹਿ ਸਕਦੇ ਆ। ਇਹਨਾਂ ਦੀ ਇੰਟਰਵਿਊ ਕਰਨ ਵਾਲਿਓ ਸੁਧਰ ਜਾਓ ਯਾਰ ਬਾਈ ਪਲੀਜ਼।
ਭਈ ਚੱਕ ਲਓ ਸਾਰੇ ਆਪਣੇ ਪੈਨ ਕਾਪੀ, ਆ ਜਾਈਏ ਫਿਰ। ਹੁਣ ਪਹਿਲਾ ਨੰਬਰ ਕਿਹਦਾ ਦਈਏ, ਸੁੱਖ ਦੀ ਮਾਤਾ ਦਾ ਕਿ ਸੁੱਖ ਦੀ ਭੈਣ ਦਾ ਨੰਬਰ? ਚਲੋ ਸੁੱਖ ਦੀ ਭੈਣ ਦਾ ਨੰਬਰ ਦੇ ਦਿੰਦੇ ਆ, ਦੀਪ। ਇਹਦੀ ਭੈਣ ਦਾ ਨਾਮ ਹੈਗਾ ਦੀਪ।
ਇਹਦੀ ਦੀਪ ਭੈਣ ਦਾ ਨੰਬਰ 942, ਇਹ ਹੈਗਾ ਇਹਦੀ ਭੈਣ ਦਾ ਨੰਬਰ, ਸੁੱਖ ਰਤੀਏ ਦੀ ਦਾ, ਦੀਪ ਦਾ, ਠੀਕ ਆ ਜੀ।
299 ਚ ਕਿੰਨਾ ਕੁਝ ਵੇਖਣ ਨੂੰ ਮਿਲ ਰਿਹਾ ਘਰ ਬੈਠੇ। ਇਹੋ ਜਿਹਾ ਕੁਝ ਤਾਂ ਨੈਟਫਲਿਕਸ ਤੇ ਵੀ ਨਹੀਂ ਮਿਲਦਾ। ਲੜਾਈ ਤੇਰੀ ਸੁੱਖ ਨਾਲ, ਉਹਦੇ ਟੱਬਰ ਦਾ ਕੀ ਕਸੂਰ? ਜਦੋਂ ਗੰਦੀ ਔਲਾਦ ਘਰ ਜੰਮ ਪਏ ਫਿਰ ਇਹੋ ਜਿਹਾ ਕੁਝ ਹੀ ਹੁੰਦਾ। ਸੁੱਖ ਦਾ ਅਸਲੀ ਚਿਹਰਾ ਸਾਹਮਣੇ ਲੈ ਕੇ ਆਉਣਾ ਬਹੁਤ ਜ਼ਰੂਰੀ ਸੀ, ਤੁਸੀਂ ਲਿਆਂਦਾ, ਠੀਕ ਹੈ। ਸੁੱਖ ਦਾ ਜਲੂਸ ਕੱਢ, ਉਹਦੇ ਘਰ ਦੇ ਨੂੰ ਕਿਉਂ ਬਦਨਾਮ ਕਰਦੀ ਐ? ਮਾਵਾਂ ਭੈਣਾਂ ਦਾ ਕੀ ਕਸੂਰ ਹੈ ਜਿਹਨਾਂ ਨੰਬਰ ਬਣਦੀ ਫਿਰਦੀ ਐ? ਕਿ ਪਾਗਲ ਹੋ ਗਈ ਸਾਲੀ। ਪਿਆਰ 'ਚ ਬੰਦਾ ਅੰਨਾ ਹੋ ਜਾਂਦਾ, ਪਰ ਇੰਨਾ ਪਾਗਲ ਯਾਰ ਹੱਦ ਹੈ ਇਹਦੀ। ਨਾਲੇ ਪਿਆਰ ਵੀ ਕਾਹਦਾ ਤੂੰ ਤਾਂ ਹੀ ਕਹਿੰਦੇ ਜਨਾਨੀ ਨੂੰ ਕਿਸੇ ਗੱਲ ਦਾ ਭੇਦ ਨਹੀਂ ਦੇਣਾ ਚਾਹੀਦਾ, ਇਹਨਾਂ ਦੇ ਢਿੱਡ 'ਚ ਨਹੀਂ ਕੁਝ ਰਹਿੰਦਾ, ਸਗੋਂ ਹੋਰ ਮਸਾਲਾ ਲਾ ਲਾ ਦੱਸਣਗੀਆਂ ਦੁਨੀਆ ਨੂੰ। ਬੰਦੇ ਨਾਲ ਮਾੜਾ ਮੋਟਾ ਝਗੜਾ ਹੋ ਜਾਵੇ ਤਾਂ ਪਰਸਨਲ ਗੱਲਾਂ ਪੂਰੇ ਪਿੰਡ 'ਚ ਦੱਸ ਕੇ ਮਾਨਸਿਕ ਬਲਾਤਕਾਰ ਕਰਦੀਆਂ। ਇਹ ਤਾਂ ਥੱਲੇ ਪਈਆਂ ਮੁੱਕਰ ਜਾਂਦੇ ਵੀ ਮੈਂ ਨਹੀਂ ਦਿੰਦੀ, ਮੇਰੇ ਨਾਲ ਧੱਕਾ ਕਰਦਾ। ਇਹਨਾਂ ਤੇ ਕੌਣ ਯਕੀਨ ਕਰੂ ਯਾਰ? ਇਹਨੂੰ ਸ਼ਰਮ ਹੀ ਨਹੀਂ ਯਾਰ, ਇਹ ਇਮੋਸ਼ਨਲ ਬਲੈਕਮੇਲ ਆ। ਜੇ ਉਹਦੇ ਵਸ ਜਾਂਦੀ ਤਾਂ ਇਹਨੇ ਸਾਰਾ ਟੱਬਰ ਹੀ ਖਾ ਜਾਣਾ ਸੀ। ਇੱਕ ਤਾਂ ਹੁੰਦਾ ਵੀ ਸਾਊ ਕੁੜੀ ਨਾਲ ਧੱਕਾ ਹੋਇਆ, ਇੱਕ ਸਿਰੇ ਦੀ ਚੌਲੀ ਉਹ ਪਿੱਛੇ ਜਵਾਕ ਛੱਡ ਕੇ ਆਈ ਹੋਵੇ ਤੇ ਕਿਸੇ ਮੁੰਡੇ ਨੂੰ ਸ਼ਰਤ ਲਾ ਕੇ ਪੱਟਿਆ ਹੋਵੇ। ਨਹੀਂ ਆਉਣਾ ਵਾਪਸ ਉਹਨੇ, ਹੁਣ ਗੱਲ ਖਾਨੇ ਵੜ ਲੈ ਯਾਰ। ਜਿੰਨਾ ਜ਼ਿਆਦਾ ਬਦਨਾਮ ਕਰੇਂਗੀ ਓਨਾ ਜ਼ਿਆਦਾ ਦੂਰ ਹੋਊ। ਚੱਕ ਲੋ ਪੈਨ ਕਾਪੀ, ਬੜਾ ਤੂੰ IPS ਦੀ ਤਿਆਰੀ ਕਰਾਉਣ ਲੱਗੀ ਐ। ਲੱਤਾਂ ਖੋਲਣ ਤੋਂ ਪਹਿਲਾਂ ਸੋਚ ਲੈਂਦੀ ਤਾਂ ਅੱਜ ਭੇਦ ਨਾ ਖੋਲਣੇ ਪੈਂਦੇ।
ਭੈਣ ਚੋਦਾ ਇਹਦੀ ਮਾਂ ਕਰਕੇ ਆ ਸੁੱਖ ਕਰਕੇ ਇਹਦੀ ਭੈਣ ਦਾ ਘਰ ਉੱਜੜ ਜਾਣਾ। ਇਹਦੀ ਭੈਣ, ਇਹਦਾ ਪਿਓ ਤੇ ਇਹਦਾ ਜੀਜਾ। ਘਰ 'ਚ ਮੈਂ ਨਾ ਕਵਾਂ ਇਹਨਾਂ ਵਰਗੇ ਨਾ ਸ਼ਰੀਫ ਬੰਦੇ ਕੋਈ ਹੈ ਹੀ ਨਹੀਂ ਯਾਰ ਜ਼ਿੰਦਗੀ 'ਚ। ਪਿਓ ਵਿਚਾਰਾ ਤਾਂ ਸਵੇਰੇ 9 ਵਜੇ ਚੱਲ ਜਾਂਦਾ ਆ, ਠੀਕ ਆ। ਵਿਚਾਰਾ ਘਰੇ ਉਹੀ 8:30 9 ਵਜੇ ਵੜਦਾ, ਆਪਦਾ ਰੋਟੀ ਖਾਂਦਾ, ਫਿਲਮ ਦੇਖਦਾ ਵਾ, ਟੀਵੀ ਟਾਵੀ ਦੇਖਦਾ, ਆਪਦਾ ਸੋ ਜਾਂਦਾ ਵਾ, ਠੀਕ ਆ। ਆਪਦਾ ਜਿਹੜਾ ਮੁੰਡਾ ਆਪਦੇ ਪਿਓ ਨੂੰ ਜੁੱਤੀਆਂ ਮਾਰ ਸਕਦਾ ਵਾ, ਕੁੱਟ ਸਕਦਾ ਵਾ, ਭੈਣ ਚੋਦ ਮੁੰਡਾ ਕੋਈ ਯਾਰ।
ਉਹਨਾਂ ਵਰਗੇ ਸ਼ਰੀਫ ਤਾਂ ਨਹੀਂ ਹੋਣੇ, ਪਰ ਤੇ ਹੋਣੀ ਭੈਣ ਨੇ ਡੱਕ ਕੇ ਦਾਰੂ ਨਾਲ ਲਾਈਵ ਆ ਜਾਂਦੇ, ਬੋਲਿਆ ਤੇ ਇੱਥੋਂ ਜਾਂਦਾ ਨਹੀਂ। ਅਜੇ ਪਿਛਲੀ ਵੀਡੀਓ 'ਚ ਉਹਦੀ ਭੈਣ ਦਾ ਨੰਬਰ ਵੰਡ ਰਹੀ ਸੀ, ਹੁਣ ਉਹ ਵਧੀਆ ਹੋ ਗਈ। ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ। ਇਹਦੇ ਘਰ ਦੇ ਵੀਡੀਓ ਦੇਖਦੇ ਹੋਣਗੇ, ਬੜਾ ਪ੍ਰਾਊਡ ਫੀਲ ਕਰਦੇ ਹੋਣਗੇ ਵੀ ਬੜੇ ਝੰਡੇ ਗੱਡ ਰਹੀ ਹੈ ਕੁੜੀ ਸਾਡੀ। ਇਹਦਾ ਤਲਾਕ ਕਿਉਂ ਹੋਇਆ I don't know. ਇਹਨੇ ਐਕਸ ਹਸਬੈਂਡ ਨੂੰ ਵੀ ਸਹੀ ਸਾਬਤ ਕਰਤਾ ਵੀ ਉਹਨੇ ਸਹੀ ਕੀਤਾ ਛੱਡ ਕੇ। ਜੋ ਇੱਕ ਦਾ ਨਹੀਂ ਹੋ ਸਕਦਾ, ਕਿਸੇ ਦਾ ਵੀ ਨਹੀਂ ਹੋ ਸਕਦਾ, ਚਾਹੇ ਮਰਦ ਆ ਜਾਂ ਔਰਤ ਆ। ਜੇ ਲੀਗਲ ਤੌਰ ਤੇ ਚੱਲਦੀ ਤਾਂ ਪੁਲਿਸ ਵੀ ਐਕਸ਼ਨ ਲੈਂਦੀ, ਪਰ ਜਿੰਨਾ ਇਹਨਾਂ ਨੇ ਗੰਦ ਪਾਇਆ ਪੁਲਿਸ ਵੀ ਕੀ ਕਰੇ? ਗੰਦ 'ਚ ਪੈਣ ਦੇ ਉਹਨਾਂ ਦੇ ਕੱਪੜੇ ਗੰਦੇ ਹੋਣਗੇ।
पेज वालों, आप अपनी हरकतों से बाज नहीं आओगे? ਹਾਂਜੀ ਬਾਬਿਓ, ਕਿੱਦਾਂ ਸਾਰੇ? पेज वालों, आप अपनी हरकतों से बाज नहीं आओगे ਕਿ ਕੱਲੀ ਉਹ ਹੈ ਦੱਸ, ਤੂੰ ਵੀ ਟਿਕ ਜਾ, ਤੇਰਾ ਤਾਂ ਆ ਕੇ ਮੈਂ ਕੱਢਦੀ ਆਂ ਜਲੂਸ ਨਾ ਤੇਰੀ ਜਿਹੜੀ ਤੂੰ ਦਿਖਾਉਣੀ ਹੈ ਨਾ ਵੀਡੀਓ ਦੇ ਵਿੱਚ ਚਮਕਾ ਚਮਕਾ ਕੇ, ਇਹਨੂੰ ਵੀ ਅੱਗ ਲਾਉਂਗੀ।
ਇਹਨਾਂ ਨੂੰ ਵੇਖ ਕੇ ਲੱਗਦਾ ਦੋ ਤਿੰਨ ਕਤਲ ਮਾਫ ਹੋਣੇ ਚਾਹੀਦੇ ਨੇ ਯਾਰ। ਭੈਣ ਚੋਦਾਂ ਨੇ ਗੰਦ ਪਾਇਆ ਨੈਟ ਤੇ। ਜਾ ਕੇ ਇੱਕ ਦੂਜੇ ਦੀ ਹਿੱਕ 'ਚ ਵੱਜੋ ਸਾਲਿਓ, ਕਿਉਂ ਜਲੂਸ ਕੱਢਿਆ ਉਹਦਾ? ਇਹਨੇ ਆਪਦਾ ਜਲੂਸ ਕਢਾ ਲਿਆ ਉਹਦੇ ਪਿੱਛੇ। ਨਾ ਉਹ ਲੈਂਦਾ ਨਾ ਕੋਈ ਹੋਰ ਪੁੱਛਦਾ। ਥੱਲੇ ਪਨਾਮਾ ਦੇ ਜੰਗਲ ਬਣੇ ਪਏ ਹੋਣਗੇ ਤਾਂ ਹੀ ਕਲਪੀ ਜਾਂਦੀ ਆ। ਇਹਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਹੋਣੀ ਵੀ ਕੀ ਕੀ ਕਰਦੇ ਹੋਣਗੇ। ਉਹਨੇ ਨਹੀਂ ਲੈਣੀ ਤੇਰੀ ਹੁਣ, ਉਹਦਾ ਭਰ ਗਿਆ ਮਨ। ਹੁਣ ਝੋਟੇ ਵਾਂਗ ਹੇ ਹੇ ਕਰਕੇ ਤਾਂ ਚੜਾਉਣੋਂ ਨਹੀਂ ਰਹੇ।
ਭੈਣ ਦਿਆ ਖਸਮਾ ਸੁੱਖ ਰਤੀਆ, ਹਟ ਜਾ ਤੂੰ। ਜਿਹੜੀਆਂ ਵੀਡੀਓ ਡੇਲੀ ਪੋਸਟ ਕਰ ਰਿਹਾ, ਠੀਕ ਆ, ਬਾਜ ਆ ਜਾ ਸਾਲਿਆ, ਤੇਰੇ ਚ ਇੰਨਾ ਦਮ ਤਾਂ ਹੈ ਨਹੀਂ ਕਿ ਤੂੰ ਆ ਕੇ ਮੇਰੇ ਨਾਲ ਗੱਲ ਕਰ ਲਵੇਂ। ਔਰ ਇੱਕ ਹਾਂ, ਇੱਕ ਆ ਜਿਹੜੇ ਪੇਜ ਵਾਲੇ ਵੀਡੀਓਜ਼ ਪਾਈ ਜਾਂਦੇ ਆ, ਹਟ ਜਾਓ ਭੈਣ ਦਿਓ ਖਸਮੋ, ਜਿਨ੍ਹਾਂ ਨੇ ਕੰਮ ਕਰਨਾ ਆਪਦਾ ਆਰਾਮਦਾਰੀ ਨਾਲ।
ਹੋਰ ਕੀ ਕਰੇ ਅਗਲਾ ਹੁਣ? ਪਹਿਲਾਂ ਆਪਦਾ ਖਸਮ ਬਣਾਇਆ, ਹੁਣ ਭੈਣ ਦਾ ਬਣਾਈ ਜਾਂਦੀ ਹੈ। ਚਾਰ ਕੁ ਦਿਨਾਂ ਬਾਅਦ ਨਵੀਂ ਇੰਟਰਵਿਊ ਕੱਢ ਮਾਰਦੀ ਹੈ, ਕਦੇ ਪੇਜ ਵਾਲਿਆਂ ਦੇ ਪਿੱਛੇ ਪੈ ਜਾਂਦੀ, ਕਦੇ ਸੁੱਖ ਦੇ ਘਰਦਿਆਂ ਦੇ ਪਿੱਛੇ। ਮੈਨੂੰ ਲੱਗਦਾ ਇਹਦੀ TRP ਘਟ ਗਈ 3v2 ਚ।
पेज वालों, आप अपनी हरकतों से बाज नहीं आओगे? ਪੇਜ ਵਾਲੋ, ਆਪ ਆਪਣੀ ਹਰਕਤੋਂ ਸੇ ਬਾਜ਼ ਨਹੀਂ ਆਓਗੇ? ਕੀ ਗੱਲ?
ਟੈਂਪੂ ਪਿੱਛੇ ਦੋ ਟੈਕਸੀਆਂ ਲੜ ਰਹੀਆਂ। ਪੰਜਾਬ 'ਚ ਕੀ ਕੀ ਹੋਣ ਲੱਗ ਪਿਆ ਯਾਰ। ਇਹਨਾਂ ਨੇ ਤਾਂ ਸਟੈਂਡ ਅਪ ਕਮੇਡੀ ਵਾਲੇ ਵੀ ਫੇਲ ਕਰਤੇ। ਇਹਨਾਂ ਨੂੰ ਕੁਝ ਨਹੀਂ ਹੋਇਆ, ਬਸ ਸੰਦਾਂ ਦੀ ਘਾਟ ਆ। ਜਿਹੜਾ ਮਨਜੀਤ ਲੈਂਦੀ ਸੀ ਉਹ ਨਵੀਂ ਲੈਣ ਲੱਗ ਗਈ। ਬਸ ਮਨਜੀਤ ਤਾਂ ਹੀ ਰੌਲਾ ਪਾਉਂਦੀ ਆ ਵੀ ਉਹ ਤੇ ਸਿਰਫ ਮੇਰਾ ਹੱਕ ਆ। ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਬਾਬੇ, ਉਹ ਹਫ਼ਤੇ ਦੋ ਹਫ਼ਤੇ ਬਾਅਦ ਇਹ ਕੋਈ ਨਵਾਂ ਸਿਆਪਾ ਪਾਈ ਰੱਖਦੀ ਆ।
ਜਿਵੇਂ ਆ ਘੁੰਮਦੇ ਨੇ, ਮੈਨੂੰ ਪਰਵਾਹ ਨਹੀਂ। ਤੇਰੀ ਮਾਂ ਨੇ।
ਮੈਨੂੰ ਲੱਗਦਾ ਰੀਲ ਵਾਲੇ ਜਿੰਨੇ ਵੀ ਸਟਾਰ ਆ ਸਾਰੇ ਰੋਂਦੀ ਰਹੀ, ਬਾਅਦ ਚ ਉਹਨੂੰ ਹੀ ਗਾਲਾਂ ਕੱਢੀ ਜਾਂਦੀ ਹੈ। ਇਹ ਰੀਲਸ ਵੀ ਬਣਾ ਰਹੀ ਹੈ, ਪ੍ਰਮੋਸ਼ਨਾਂ ਵੀ ਕਰ ਰਹੀ ਹੈ, ਗਾਲਾਂ ਵੀ ਕੱਢ ਰਹੀ ਹੈ, ਘੁੰਮ ਵੀ ਰਹੀ ਹੈ। ਮਤਲਬ ਤੇਰੀ ਲਾਈਫ ਰੁਕੀ ਤਾਂ ਨਹੀਂ ਉਹਦੇ ਬਿਨਾਂ, ਚੱਲ ਰਹੀ ਹੈ ਨਾ, ਫਿਰ ਕਿਉਂ ਪਿੱਛੇ ਪਈ ਆ? ਸਿਆਣੀ ਬਣ ਯਾਰ, ਘਰ ਵਸਾ। ਪਰ ਜਿੰਨਾ ਤੂੰ ਗੰਦ ਪਾਇਆ, ਘਰ ਵਸਾਉਣ ਵਾਲਾ ਵੀ ਕਿਸੇ ਹੋਰ ਗ੍ਰਹਿ ਤੋਂ ਲਿਆਉਣਾ ਪਊ ਤੇਰੇ ਲਈ। ਤੂੰ ਆਪ ਖੁਦ ਉਹਦੇ ਕੋਲੇ ਗਈ ਵੀ ਲੈ ਮੇਰੀ ਸ਼ਰਤ ਲਾ ਕੇ ਪੱਟ ਲਿਆ ਸੀ, ਤੇ ਸ਼ਰਤ ਵਾਲੇ ਇੰਨਾ ਕੁ ਟਾਈਮ ਹੀ ਕੱਟਦੇ ਹੁੰਦੇ ਆ, ਲਾਵਾਂ ਤਾਂ ਲੈਣ ਨਹੀਂ ਲੱਗਿਆ। ਉਹੋ ਜਿਹਾ ਘੂਸਾ Sukh Ratia ਜਦੋਂ ਕਹਿੰਦੀ ਸੀ ਵੀ ਸੀਰੀਅਸ ਨਹੀਂ ਹੋਣਾ, ਨਾ ਹੁੰਦਾ ਚੰਗੀ ਭਲੀ ਦਿੰਦੀ ਸੀ, ਲੈਂਦਾ ਰਹਿੰਦਾ। ਇਹਨੂੰ ਕੀ ਲੋੜ ਸੀ ਵਿਆਹ ਦੇ ਸੁਪਨੇ ਵਿਖਾਉਣ ਦੀ ਵੀ ਭੈਣ ਚੋ ਕੀ ਇਹ ਲੈ ਦੀ ਛੋਟੀ ਭੈਣ ਆ।
ਵੀ ਬੰਬੇ ਦੇ ਵਿੱਚ ਨਾ ਉਹਦਾ ਨੰਬਰ ਦੇਣ ਲੱਗਿਆ, ਦੋ ਭੈਣਾਂ ਨੇ ਆਹ। ਲੈ ਜੀ, ਪਹਿਲਾਂ ਬੰਬੇ ਦੀ, ਠੀਕ ਆ, ਜਿਹੜੀ 100-100 ਰੁਪਏ ਨੂੰ ਵਿਕਦੀ ਆ, 100 ਵੀ ਮੈਂ ਬਹੁਤ ਜ਼ਿਆਦਾ ਕਹਿਤਾ, 50 ਰੁਪਏ ਨੂੰ ਵਿਕਦੀ ਆ। ਇਹਦਾ ਨੰਬਰ ਹੈਗਾ ਵਾ 999।
ਉਹ ਤਾਂ ਹੈ ਜਿਹੋ ਜੀ ਹੈ, ਆਪਦੀ ਪੀੜ੍ਹੀ ਥੱਲੇ ਵੀ ਸੋਟਾ ਮਾਰ ਲੈਣਾ ਸੀ। ਉਹ ਬੰਬੇ ਦੀ ਆ, ਤੂੰ ਇੱਥੋਂ ਦੀ ਆ। ਉਹ ਤਾਂ 100 ਨੂੰ ਵੇਚਦੀ ਆ, ਚੱਲ ਮੰਨ ਲੈ ਫ੍ਰੀ ਜੀ ਗੁੱਲਾ ਫਰਾ ਲਿਆ, ਤੇਰੇ ਨਾਲ ਤਾਂ ਮਹਿੰਗੀ ਆ, ਫਿਰ ਵੀ ਮਰਾਉਣ ਪਿੱਛੇ ਹੀ ਪਾਗਲ ਹੋਈਆਂ ਫਿਰਦੀਆਂ ਸਾਲੀਆਂ। ਨਾ ਤੂੰ ਚੱਜ ਨਾਲ ਧੀ ਬਣ ਸਕੀ, ਨਾ ਭੈਣ, ਨਾ ਪਤਨੀ, ਨਾ ਮਾਂ, ਗਰਲਫ੍ਰੈਂਡ ਵੀ ਨਹੀਂ ਬਣ ਸਕੀ, ਬਣੀ ਵੀ ਤਾਂ ਸ਼ਰਤ ਲਾ ਕੇ। ਗਾਂ ਜੇ ਕੋਈ ਬੰਦਾ ਕਿਸੇ ਚੰਗੀ ਔਰਤ ਲਈ ਬੋਲੇ ਤਾਂ ਬਹੁਤ ਮਾੜੀ ਗੱਲ ਹੈ, ਪਰ ਜਦੋਂ ਔਰਤ ਹੀ ਔਰਤ ਨੂੰ ਇਸ ਨਾਮ ਨਾਲ ਬੁਲਾਏ ਤਾਂ ਬੰਦੇ ਲਈ ਕਹਿਣਾ ਤਾਂ ਬਹੁਤ ਸੌਖਾ ਹੋ ਜਾਂਦਾ। ਐਡੀ ਵੀ ਕੀ ਅੱਗ ਲੱਗੀ ਹੈ ਯਾਰ, ਹੱਥੋਂ ਨਿਕਲੀਆਂ ਫਿਰਦੀਆਂ।
ਨੀ ਭੈਣ ਚੋਦ, ਤੁਸੀਂ ਕੁੜੀਆਂ ਨੂੰ ਸਮਝਦੇ ਕੀ? ਕਿੰਨੇ ਦੀ ਜ਼ਿੰਦਗੀ ਖਰਾਬ ਕਰੇਂਗਾ ਤੂੰ? ਪਹਿਲਾਂ ਭੈਣ ਚੋਦ ਇੱਕ ਤੂੰ ਉਹ ਕੁੜੀ ਤੋਂ ਰੇਪ ਦਾ ਕੇਸ ਦਾ ਪਰਚਾ ਪਵਾਇਆ, ਉਹਦੇ ਤੋਂ ਕਿਵੇਂ ਖਤਮ ਕੀਤਾ ਤੂੰ ਵਿਆਹ ਦਾ ਕਿ ਮੈਂ ਤੇਰੇ ਨਾਲ ਆ ਕੇ ਵਿਆਹ ਕਰਾਵਾਂਗਾ, ਠੀਕ ਆ, ਕਰਾ ਲਿਆ ਤੂੰ ਉਹਦੇ ਨਾਲ ਵੀ ਵਿਆਹ।
ਕੁੜੀਆਂ ਵਾਲਾ ਵਿਕਟਮ ਕਰਤਾ ਤੂੰ ਨਾ ਖੇਡ। ਤੂੰ ਤਾਂ ਜਨਾਨੀ ਜਾਤ ਨੂੰ ਵੀ ਬਦਨਾਮ ਕਰਕੇ ਰੱਖਤਾ। ਇੱਕ ਪਾਸੇ ਕੁੜੀਆਂ ਮਿਹਨਤ ਕਰਕੇ ਨਾਮ ਬਣਾਉਂਦੀਆਂ, ਜ਼ਿੰਦਗੀ 'ਚ ਕੁਛ ਬਣਨਾ ਚਾਹੁੰਦੀਆਂ, ਦੂਜੇ ਪਾਸੇ ਆਹ ਜਿਨ੍ਹਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਕਾਮਯਾਬੀ ਇਹ ਆ ਵੀ ਇਹਨਾਂ ਨੇ ਸ਼ਰਤ ਲਾ ਕੇ ਮੁੰਡਾ ਪੱਟ ਲਿਆ।
ਕੀ ਕਿਹਾ ਸੀਗਾ ਵੀ ਮੇਰਾ ਸਿਰਫ ਇੱਕ ਕੰਟਰੈਕਟ ਹੈ, ਮੇਰਾ ਸੁੱਖ ਕੇ ਸਾਥ ਕੋਈ ਵੀ ਰਿਸ਼ਤਾ ਨਹੀਂ ਹੈ। ਕਿਹੜਾ ਕੰਟਰੈਕਟ ਹੈ? ਬਹੁਤ ਕੰਟਰੈਕਟ ਹੈ, ਲੱਤਾਂ ਚੁੱਕਣ ਦਾ ਕੰਟਰੈਕਟ ਹੈ ਭੈਣ ਦੀ ਇਹ।
ਜੋ ਪਹਿਲਾਂ ਤੇਰਾ ਸੀ ਉਹੀ ਉਹਦਾ, ਭੈਣ ਚੋ ਕਮੇਡੀ ਸੋਈ ਚੱਲ ਰਿਹਾ ਇਹਨਾਂ ਦਾ, ਦੋ ਸੌਕਣਾਂ ਆਪਸ 'ਚ ਭਿੜ ਪਈਆਂ। ਤੇਰਾ ਸ਼ਰਤ ਲਾ ਕੇ ਮਰਵਾਉਂਦਾ ਸੀ, ਉਹ ਬਿਨਾਂ ਸ਼ਰਤ ਤੋਂ ਮਰਵਾ ਰਹੀ ਆ। ਉਹ ਤਪੀ ਫਿਰਦੀ ਆ ਪੂਰੀ। ਲੜਾਈ ਸਾਰੀ ਸੰਦ ਦੀ ਆ, ਹੋਰ ਕੁਝ ਨਹੀਂ। ਵੀ ਭੈਣ ਚੋ ਉਹਦੇ ਕਿਹੜਾ welcome ਲਿਖਿਆ, ਕਿਸੇ ਹੋਰ ਨੂੰ ਲੱਭ ਲੱਭ ਬਥੇਰੇ 7-8 ਇੰਚ ਦੇ ਲਮਕਾਈ ਫਿਰਦੇ ਆ।
थोड़ी मर्यादा रखिए।
ਇਹ ਸ਼ਰੇਆਮ ਗਾਲਾਂ ਕੱਢਦੀ ਆ ਹੁੰਨੀ ਆ ਮਾਰਦੀ ਭੈਣ ਚੋਦ ਗੱਲਾਂ। ਭੈਣ ਚੋਦ ਤੂੰ ਮੈਨੂੰ ਕਹੇਗੀ? ਤੂੰ ਖਾਲੀ ਰਾਤ ਨੂੰ ਨਾਈਟਾਂ ਤੇ ਜਾਂਦੀ ਰਹੀ ਆ।
ਬਾਲਾ ਕਾ ਬਸ ਬਚ ਚੱਕੀ ਫਿਰਦੀ ਆ ਯਾਰ। ਇੰਨੀਆਂ ਗੰਦੀਆਂ ਗਾਲਾਂ ਤਾਂ ਅਸੀਂ ਮੁੰਡੇ ਨਹੀਂ ਕੱਢਦੇ ਜਿੰਨੀਆਂ ਇਹ ਕੱਢੀ ਜਾਂਦੀ ਆ।
ਉਸਤਾਦ ਬੀ ਲਾਈਕ, ਜਿਹੜੀ ਮੈਂ ਤੈਨੂੰ ਵੀਡੀਓ ਸੈਂਡ ਕਰਨ ਲੱਗੀ ਆ, ਕੋਈ ਚੱਕਰ ਨਹੀਂ ਬਾਬੇ, ਉਹ ਵੀਡੀਓ ਪਾ ਦੇ, ਜੋ ਹੋਊਗਾ। ਵੈਸੇ ਹੁਣ ਤਾਂ ਕੋਈ ਡਰ ਦੀ ਗੱਲ ਨਹੀਂ ਹੈਗੀ, ਜਦ ਅਗਲਾ ਬੰਦਾ ਨਹੀਂ ਹਟ ਰਿਹਾ ਹਨਾ, ਤਾਂ ਕੋਈ ਚੱਕਰ ਨਹੀਂ ਬਾਬੇ, ਤੂੰ ਵੀਡੀਓ ਪਾ ਦੇ। ਤੈਨੂੰ ਮੈਂ ਵੀਡੀਓ ਸੈਂਡ ਕੀਤੀ ਹੋਈ ਆ, ਕੋਈ ਚੱਕਰ ਨਹੀਂ ਬਾਬੇ, ਵੀਡੀਓ ਸੈਂਡ ਕਰ ਦੇ ਪੇਜ।
ਨਾਲੇ ਦਿਲ ਟੁੱਟਿਆ ਹੋਵੇ ਤੇ ਨਾਲੇ ਪ੍ਰਮੋਸ਼ਨ, ਜਿੰਨੀ ਛੋਟੀ ਓਨਾ ਵੱਧ ਹੱਡ ਘੜੀਸੂ। ਸ਼ਕਲ ਵਧੀਆ ਹੁੰਦੀ ਤਾਂ ਪਤਾ ਨਹੀਂ ਕੀ ਕੀ ਕਰਨਾ ਸੀ ਇਹਨੇ। ਇੰਸਟਾਗ੍ਰਾਮ ਖੋਲੋ, ਉਧਰ ਉਹ ਨਿਉਲਾ ਜਿਹਾ ਬਹਿ ਜਾਂਦਾ, ਇਧਰ ਉਹ ਡੱਕ ਕੇ ਲੱਗ ਜਾਂਦੀ ਆ। ਫਿਰ ਕੋਈ ਰੌਲਾ ਤਾਂ ਇੱਕ ਵਾਰ ਮਿਲ ਕੇ ਕੱਟਾ ਕੱਟੀ ਕੱਢ ਲਓ। ਇਹਨੇ ਉਸਤਾਦ ਬੀ ਲਾਈਕ ਦੇ ਫ੍ਰੀ ਛਾਤੀ 'ਚ ਲੱਤਾਂ ਪਵਾ ਦੇਣੀਆਂ ਵੀ ਕੋਈ ਵੀਡੀਓ ਹੈਗੀ ਤਾਂ ਆਪਦੇ ਚੈਨਲ ਤੋਂ ਪਾ ਦਿਓ, ਤੇ ਕਿਉਂ ਫ੍ਰੀ 'ਚ ਚੱਡੇ ਪੜਵਾਉਣੇ ਆ। ਇੱਕ ਤਾਂ ਸਾਲੇ ਪ੍ਰਮੋਸ਼ਨ ਇਦਾਂ ਕਰਦੇ ਜਿਵੇਂ ਲੋਕ ਚੂਤੀਆ ਹੋਣ, ਲੋਕਾਂ ਨੂੰ ਪਤਾ ਹੀ ਨਾ ਹੋਵੇ।
ਜਾਂ ਤੇਰੀ ਬਾਂਹ ਟੁੱਟੀ ਆ, ਤੂੰ ਮਰੇਂਗਾ, ਤੇਰੀ ਮਾਂ ਮਰੂਗੀ, ਤੇਰੀ ਭੈਣ ਮਰੂਗੀ ਦੱਲਿਆ।
ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ।
ਨੂੰ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ ਕੀ ਚੀਜ਼ ਆ ਤੂੰ। ਬਸ ਵੀਡੀਓ 'ਚ ਇਹ ਨਾ ਕਹੀ ਵੀ ਤੂੰ ਪੰਜਾਬ ਤੋਂ ਆ, ਕਿਸੇ ਹੋਰ ਸਟੇਟ ਦਾ ਨਾਮ ਲੈ ਦੀ ਯਾਰ, ਪੰਜਾਬ ਨੂੰ ਬਦਨਾਮ ਨਾ ਕਰ।
ਤੂੰ ਵੀਡੀਓ ਪਾਉਣ ਦੀ ਧਮਕੀ ਦੇਣਾ ਪਾ, Sukh Ratia ਦੀ ਵੀਡੀਓ ਮੈਂ ਪਾਉਣੀ ਆ। Sukh Ratia ਨੂੰ ਮੈਂ ਪੁੱਛ ਲਈ ਕਿ ਤੇਰੀ ਸਨੈਪਚੈਟਾਂ ਤੇ ਕਿੰਨੀਆਂ ਕੁ ਕੁੜੀਆਂ ਦੀ ਨਿਊਟ ਵੀਡੀਓ ਸੀਗੀ, ਦਿਖਾਵਾਂ ਜੇ ਤੂੰ ਚਾਹੁੰਦਾ ਆ? ਜਿਹੜੀਆਂ ਨੇ ਪੈਨ ਡਰਾਈਵ 'ਚ ਘਰੇ ਪਵਾ ਕੇ ਰੱਖੀਆਂ ਸੀਗੀ। ਬਦਨਾਮੀ ਦੇਖ ਲੈ ਫਿਰ ਕਿਹਦੀ ਹੋਣੀ ਆ ਜ਼ਿਆਦਾ।
ਐ ਚ ਇਹਨਾਂ ਨੇ ਇੰਸਟਾ ਤੇ ਹੀ ਇੰਨਾ ਗੰਦ ਪਾਇਆ, ਹਜੇ ਪੈਨ ਡਰਾਈਵ ਬਾਕੀ ਆ। ਸਾਲਾ Sukh Ratia ਨਹੀਂ ਜੋਨੀ ਸਿੰਸ ਹੋ ਗਿਆ। ਉਹੋ ਜਿਹੀਆਂ ਕੁੜੀਆਂ ਜੋ ਇਹਨੂੰ ਵੀਡੀਓ ਕਾਲ ਕਰਦੀਆਂ ਰਹੀਆਂ, ਬਸ ਥੋੜਾ ਜਿਹਾ ਫੇਮਸ ਹੋਵੇ ਤੇ ਉਹੀ ਲਟ ਜਾਂਦੀਆਂ। ਆਪਾਂ ਨੂੰ ਪੈਨ ਡਰਾਈਵ ਲੱਭਣ ਦੀ ਕੋਈ ਲੋੜ ਨਹੀਂ ਬਾਬੇ, ਹਫ਼ਤਾ ਕੁ ਰੁਕੋ, ਇਹਨਾਂ ਨੇ ਆਪਸ 'ਚ ਹੀ ਕੁੱਤਿਆਂ ਵਾਂਗੂ ਲੜ ਲੜ ਕੇ ਇੱਕ ਦੂਜੇ ਦੀ ਲੀਕ ਕਰ ਦੇਣੀ ਆ, ਸਬਰ ਰੱਖੋ।
ਮੈਂ ਗੱਲ ਪੁੱਛ ਲਈ ਵੀਡੀਓ ਕਾਲ ਤੇ ਕੀ ਕਰਦਾ ਹੁੰਦਾ ਸੀਗਾ, ਪਾਵਾਂ? ਸੋਚ ਲੈ ਕਿੱਥੇ ਦਾ ਨਹੀਂ ਰਹਿਣਾ। ਜਿਹੜੀਆਂ ਤੂੰ ਵੀਡੀਓ ਪਾਉਣਾ ਨਾ, ਹਿਸਾਬ ਲਾ ਲਈ ਫਿਰ ਤੈਨੂੰ ਵੀ ਫਿਰ ਹੱਥ ਜੋੜੂਗੀ, ਮੈਂ ਨਹੀਂ ਵੀਡੀਓ ਬਣਾਉਣੀ Sukh Ratia ਨਾਲ।
ਕੀ ਕਰਦਾ ਹੁੰਦਾ ਸੀ? ਮੁੱਠ ਮਾਰਦਾ ਹੁਣ ਹੋਰ ਭੈਣ ਚੋ ਕਿਹੜੇ ਜਾਦੂ ਕਰਕੇ ਵਿਖਾਉਂਦਾ ਸੀ ਤੈਨੂੰ? ਮਨਜੀਤ ਦਾ ਹਾਸਾ ਦੱਸਦਾ ਵੀ ਕੀ ਕਰਦਾ ਹੁੰਦਾ ਸੀ। ਤੂੰ ਬਾਕੀ ਛੱਡ ਯਾਰ, ਆਹ ਵੀਡੀਓ ਪਾ ਦੇ, ਤੇਰੇ ਸਾਰੇ ਗੁਨਾਹ ਮਾਫ। ਫਿਰ ਅਸੀਂ ਜਾਣੀ ਇਹ Sukh Ratia ਵੀ Sukh Ratia ਨੂੰ ਵੀਡੀਓ ਕਾਲ ਤੇ ਤੂੰ ਵੀ ਕੁਛ ਵਿਖਾਉਂਦੀ ਹੋਵੇਂਗੀ, ਫੇਰ ਹੀ ਕਰਦਾ ਸੀ ਉਹ ਵੀ। ਇੱਜ਼ਤ ਨਾਂ ਦਾ ਲਫ਼ਜ਼ ਇਹਨਾਂ ਦੀ ਡਿਕਸ਼ਨਰੀ ਦੇ ਨੇੜੇ ਤੇੜੇ ਵੀ ਨਹੀਂ।
ਕੋਲ ਮਨਜੀਤ ਜੀ ਆ ਕੇ ਬੈਠੇ ਨੇ, ਸਟੂਡੀਓ ਦੇ ਵਿੱਚ ਇੰਟਰਵਿਊ ਚੱਲ ਰਿਹਾ ਹੈ।
ਵੀਰੇ ਬੈਠੇ ਆ ਤੇ ਇਹਨਾਂ ਨੂੰ ਐ ਉੱਠ ਜਾਣ, ਮੇਰੇ ਤਾਂ ਆਪਦੇ ਪਹਿਲਾਂ ਬਹੁਤ ਝਗੜੇ ਝਮੇਲੇ ਨੇ, ਮੈਂ ਤਾਂ ਉਹ ਭੁਗਤਾਈ ਜਾਂਦਾ, ਮੈਂ ਵਿਹਲਾ ਨੀ ਗਾ। ਇਹਨਾਂ ਦੀ ਔਰਲੀਆਂ ਪਰਲੀਆਂ ਤਾਂ ਦੂਜੇ ਕੁ ਦਿਨ ਜਾ ਕੇ ਬਹਿ ਜਾਂਦੇ ਨੇ।
ਬੈਠੇ ਆ ਤੇ ਉੱਠ ਜਾਣਾ, ਕੱਚੀ ਜੀ ਕਰਤੀ ਵਿਚਾਰੀ। ਚਲੋ ਗਲਤ ਤਾਂ ਦੋਨੋਂ ਆ, ਪਰ ਜੇ ਦੇਖਿਆ ਜਾਵੇ Sukh Ratia ਨੇ ਇਹਦੇ ਪਰਿਵਾਰ ਬਾਰੇ ਗਲਤ ਨਹੀਂ ਬੋਲਿਆ, ਪਰ ਇਹਨੂੰ ਜਮਾਂ ਅਕਲ ਹੀ ਨਹੀਂ ਯਾਰ। ਇੰਟਰਵਿਊ ਤੋਂ ਬਾਅਦ ਪੋਡਕਾਸਟ ਦਾ ਟ੍ਰੈਂਡ ਜਿਹਾ ਚੱਲਿਆ, ਪਰ ਇਹਨਾਂ ਨੇ ਪੋਡਕਾਸਟਾਂ ਦੀ ਮਿੱਟੀ ਪਲੀਤ ਕਰਤੀ। ਕਹਿੰਦਾ ਇਹਨਾਂ ਦਾ ਕੰਮ ਹੀ ਇਹ ਆ, ਵਾਟ ਅ ਲਾਈਨ। ਇਹਨੇ ਪੱਤਰਕਾਰ ਦੀ ਵੀ ਬੇਇੱਜ਼ਤੀ ਕਰਾਤੀ, ਉਹ ਵੀ ਚੁੱਪ ਕਰਕੇ ਬਹਿ ਗਿਆ ਵੀ ਸਾਲੀ ਦੀ ਆਪਦੀ ਤਾਂ ਕੋਈ ਇੱਜ਼ਤ ਨਹੀਂ, ਮੇਰੀ ਵੀ ਬੇਇੱਜ਼ਤੀ ਕਰਾਤੀ। ਬਸ ਇਹਨਾਂ ਤੇ ਆ ਲਾਸਟ ਵੀਡੀਓ ਯਾਰ, ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਾਟ ਇੰਟਰਸਟ 'ਚ ਪਾ ਦੇਣਾ ਵੀ ਦੁਬਾਰਾ ਅੱਗੇ ਨਾ ਆਉਣਾ। ਚੈਨਲ ਵਾਲੇ ਵੀ ਫੁੱਦੂ ਨੇ, ਭੈਣ ਚੋ ਡੰਗਰਾਂ ਵਾਲੇ 'ਚ ਸਟੂਡੀਓ ਖੋਲ ਕੇ ਬਹਿ ਜਾਂਦੇ ਆ। ਫੈਸਲਾਬਾਦ ਵਾਲਿਆਂ ਵਾਂਗੂ ਬਾਹਲੀਆਂ ਜੁਗਤਾਂ ਮਾਰਦਾ ਭੈਣ। ਮਨਜੀਤ ਕੌਰ ਤਾਂ ਇਦਾਂ ਕਹਿੰਦਾ ਜਿਵੇਂ ਭੈਣ ਚੋ ਜ਼ਿਲ੍ਹੇ ਦੀ ਬਹੁਤ ਮਹਾਨ ਹਸਤੀ ਹੁੰਦੀ ਆ। ਇੰਟਰਵਿਊ ਲਈ ਕੀ ਭੈਣ ਚੋ ਜੂਡੋ ਕਰਾਟੇ 'ਚ ਮੈਡਲ ਲੈ ਕੇ ਆਈ ਆ। ਪੱਤਰਕਾਰ ਵੀ 150 ਵਾਲਾ ਸੁਣ ਸੁਣਾਇਆ ਲੈ ਕੇ ਹਰੇਕ ਦੇ ਮੂੰਹ 'ਚ ਤੁੰਨ ਦਿੰਦੇ ਆ। ਮਨਜੀਤ ਕੁਰੇ ਜੇ ਰਵੇ ਦੀ ਹੋਵੇ ਤਾਂ ਅੱਜ ਤੋਂ ਬਾਅਦ ਇੰਟਰਵਿਊ ਨਾ ਕਰੀ। ਇੰਨੀ ਬੇਇੱਜ਼ਤੀ ਹੋਣ ਤੋਂ ਬਾਅਦ ਵੀ ਜੇ ਤੂੰ Sukh Ratia ਪਿੱਛੇ ਗਈ ਨਾ, ਲਾਹਨਤ ਹੋਊ ਸੱਚੀ। ਇਹਨਾਂ ਦੀ ਇੰਟਰਵਿਊ ਤਾਂ ਹੀ ਹੋ ਰਹੀ ਹੈ, ਇਹਨੇ ਰਾਤ ਦੀਆਂ ਖੇਡਾਂ ਸਭ ਤੋਂ ਵੱਧ ਟਾਈਮ ਲੱਤਾਂ ਦਾ ਰੱਖੀਆਂ, ਉਹਦੇ 'ਚ ਮੈਡਲ ਜਿੱਤਿਆ। ਉਹ ਵੀ ਅੱਕਿਆ ਪਿਆ, ਭੈਣ ਚੋ ਜਣਾ ਖਣਾ ਰਵੀਸ਼ ਕੁਮਾਰ ਬਣਿਆ ਬੈਠਾ। ਉਹ ਜੇ ਪੱਤਰਕਾਰ ਜੀ ਨੂੰ ਸਟੂਡੀਓ ਵੜਦੇ ਨੇ, ਗੇਟ 'ਚ ਵੀ ਭਜਾ ਦਿਆ ਕਰੋ ਇਹੋ ਜਿਹੇ ਨੂੰ ਵੀ ਸਾਨੂੰ ਕਿਹੜਾ ਪੁੱਛ ਕੇ ਮਰਵਾਉਂਦੀ ਰਹੀ ਹੈ।
ਵੀਰਾ ਕਿਹਾ ਤੇ ਭੈਣ ਕਵਾਂਗੇ, ਜੇ ਭੈਣ ਕਹਿਤਾ ਤੇ ਭੈਣ ਪਿੱਛੇ ਮੈਂ ਕਹਿੰਦਾ ਲੋਕਾਂ ਦੇ ਕੋਈ ਹੱਥ ਵੀ ਫੜੂਗਾ, ਭੈਣ ਦਾ ਗੁੱਟ ਲਾ ਦਾਂਗੇ।
ਇਹ ਭੈਣ ਚੋਦੀ ਆ, ਬਚ ਕੇ ਰਿਓ ਕੁੜੀਓ, ਭੈਣਾਂ ਰੱਜਿਆ ਹੋਇਆ ਭੈਣ ਦਾ ਗੁੱਟੀ ਲਾਉਣ ਨੂੰ ਫਿਰਦਾ। ਇੱਕ ਅੱਧੀ ਟੁੰਡੀ ਹੋਈ ਲਓ ਬਸ। ਪੱਤਰਕਾਰ ਕਿੰਨੇ ਗਾਂਡੂ ਬਣੇ ਤੇ ਉਤਰਿਆ, ਭੈਣ ਨੇ ਚੁਣ ਚੁਣ ਕੇ ਚੂਤੀਆਂ ਦੀ ਇੰਟਰਵਿਊ ਕਰ ਰਹੇ ਨੇ।
मेरी वीडियोस डालना बंद कर दीजिए। मैं और सिर्फ फ्रेंड्स हैं, आपको कितनी बार मैं बता चुकी हूँ।
ਬਾਬਾ ਜੀ ਸੁਣ ਤਾਂ ਗਿਆ ਹੋਣਾ, ਬੰਦਿਆਂ ਵਾਲੇ ਕੰਮ ਕਰ ਲਓ ਤੇ ਜੇ ਕਿਸੇ ਦੁੱਖ ਤਕਲੀਫ ਆ ਭੈਣ ਚੋਦ ਨੂੰ ਨੰਬਰ ਆਪਦਾ ਸੈਂਡ ਕਰਕੇ ਗੱਲ ਕਰ ਸਕਦਾ, ਸਿੱਧੀ ਗੱਲ ਕਰ ਸਕਦਾ ਤੇ ਘਰੇ ਆਣ ਕੇ ਤੁਹਾਡੀ ਮਾਂ ਗੜਾਂਗੇ। ਤੇ ਇੱਕ ਆ ਓਏ ਅਮਰੀਕਾ ਵਾਲਾ, ਤੇ ਬੰਦਿਆਂ ਵਾਲੇ ਕੰਮ ਕਰ ਲਾ, ਕੁੱਲੜ ਪੀਜੇ ਵਾਲੇ ਤਾਂ ਅਸੀਂ ਹੈ ਨਹੀਂਗੇ ਜਿਹੜੇ ਤੁਸੀਂ ਸਮਝੀ ਬੈਠੇ ਹੋ।
ਜਨਾਨੀਆਂ ਵਾਲੀਆਂ ਗੱਲਾਂ ਨਾ ਕਰੋ, ਪਹਿਲਾਂ ਹੀ ਚਵਲਾਂ ਬਹੁਤ ਘੋਟਦੇ ਪਏ ਆ ਲੋਕੀ, ਚਵਲਾਂ ਨਾ ਘੋਟੋ। ਪਹਿਲੀ ਤੇ ਲਾਸਟ ਵਾਰੀ ਪਿਆਰ ਨਾਲ ਕਹਿਤਾ।
ਹਟੀ ਨਾ ਵੀ ਜਿੰਨਾ ਟਾਈਮ ਛਾਤੀ 'ਚ ਲੱਤਾਂ ਨਹੀਂ ਪੈਂਦੀਆਂ। ਭੈਣ ਤੇਰੇ ਨਾਲ ਤਾਂ ਸੋਨੂ ਸੀਤੋ ਵਾਲਾ ਵਧੀਆ ਧਮਕੀ ਦੇ ਦਿੰਦਾ, ਐਵੇਂ ਗੇਰ ਜੀ ਅੜਾਈ ਜਾਂਦਾ।
ਕੌਣ ਬੋਲਦਾ ਏ? ਛੱਤਰ ਨਾ ਖਾਲੀ ਨਾ ਮਿੱਤਰ ਨਹੀਂ ਬੰਨੇ ਕਿਸੇ ਦੇ।
ਜ਼ਿਆਦਾ ਸੀਰੀਅਸ ਨਾ ਲਿਓ ਬਾਬੇ, ਉਹ ਪ੍ਰਮੋਸ਼ਨ ਨਹੀਂ ਕਰ ਰਿਹਾ ਸਾਲਾ। ਕਿਹੜਾ ਬੰਦਾ ਸਪੈਸ਼ਲ ਮੈਂਸ਼ਨ ਕਰਕੇ ਧਮਕੀ ਦਿੰਦਾ? ਵਾਇਰਲ ਹੋ ਰਿਹਾ ਤਾਂ ਪ੍ਰਮੋਸ਼ਨ ਕਰਨ ਲੱਗ ਗਏ ਸਾਲੇ। ਕੁੱਲੜ ਪੀਜ਼ਲ ਤਾਂ ਤੁਸੀਂ ਹੈ ਨਹੀਂ, ਤੁਸੀਂ ਤਾਂ ਉਹਨਾਂ ਤੋਂ ਵੀ ਉਤਲੇ। ਸਾਲਾ ਪਹਿਲਾਂ ਬੋਲਣਾ ਤਾਂ ਸਿੱਖ ਲੈ, ਗਰਾਰੀਆਂ ਐਦਾਂ ਅੜਦੀਆਂ ਜਿਵੇਂ ਧਮਕੀ ਦਿੰਦੇ ਨੇ ਕਿਸੇ ਨੇ ਅੜਾਤਾ ਹੋਵੇ। ਘੁਮਿਆਰਾਂ ਦੇ ਟਰੈਕਟਰ ਵਾਂਗੂ ਥਾਂ ਦਾ ਸਟਿੱਕਰ ਜਿਹਾ ਲਾਈ ਫਿਰਦਾ। ਕਹਿੰਦੀ ਅਸੀਂ ਸਿਰਫ ਫਰੈਂਡ ਆ, ਪਿੱਛੇ ਅੜਾਈ ਜਾਂਦਾ ਤੇਰੇ ਆ ਫਰੈਂਡ ਵਾਲੇ ਕੰਮ ਆ। ਮੁੰਡਾ ਕੁੜੀ ਜਸਟ ਫਰੈਂਡ ਤਾਂ ਹੋ ਹੀ ਨਹੀਂ ਸਕਦੇ ਯਾਰ, ਜਾਂ ਤਾਂ ਕੁੜੀ ਦੇ ਮਨ 'ਚ ਨਹੀਂ, ਮੁੰਡੇ ਦੇ ਮਨ 'ਚ ਤਾਂ 100% ਲਾਲਚ ਹੋ। ਜੇ ਤੁਹਾਡਾ ਕੋਈ ਜਸਟ ਫਰੈਂਡ ਆ, ਫਰੈਂਡ ਉਹਨਾਂ ਟਾਈਮ ਹੀ ਜਿੰਨਾ ਟਾਈਮ ਮੌਕਾ ਨਹੀਂ ਮਿਲਦਾ। ਅੰਜੂ ਪੂੰਝਦਾ ਪੂੰਝਦਾ ਕਦੋਂ ਕੋਈ ਫੱਟੀ ਪੋਜੇ ਕੋਈ ਪਤਾ ਨਹੀਂ ਲੱਗਦਾ।
ਨੀ ਤੇਰੇ ਨਾਲ ਦਿਲ ਦੀ ਲੱਗੀ, ਦਿਲ ਦੀ ਲੱਗੀ, ਨਾ ਕੋਈ ਗੱਲ ਏ ਜ਼ੁਬਾਨ ਦੀ ਏ। ਤੇਰੇ ਤੋਂ ਸੋਹਣਾ ਹੋਰ ਕੋਈ ਨਾ ਜੀ, ਮੈਨੂੰ ਕਸਮ ਕੁਰਾਨ ਦੀ।
ਸਾਲਾ ਕੱਸੇ ਮਾਰੀ ਜਾਂਦਾ, ਹਜੇ ਕਹਿੰਦਾ ਜਸਟ ਫਰੈਂਡ ਆ। ਇਹ ਉਹ ਫਰੈਂਡ ਹੋਣਗੇ ਫਰੈਂਡ ਵਿਦ ਬੈਨੀਫਿਟ ਵਾਲੇ। ਸੀਟ ਨੀਵੀਂ ਰਹਿ ਗਈ, ਨਹੀਂ ਤਾਂ ਚੱਕਦਾ ਸੀ ਕੰਮ। ਤੇ ਪਿੱਛੇ ਪਾਉਣ ਨੂੰ ਤਿਆਰੀ ਰਹਿਣਾ ਹਰ ਵਕਤ ਸਾਲਾ ਹੋਇਆ ਫਰੈਂਡ ਦਾ। ਕੀ ਯਾਰ ਇਹਦੇ ਘਰ ਦੇ ਰਿਸ਼ਤੇਦਾਰ ਕੋਈ ਵੀ ਨਹੀਂ ਰੋਕਦਾ ਸਾਲੇ ਨੂੰ।
ਸੁਣ ਤਾਂ ਗਿਆ ਹੋਣਾ, ਬੰਦਿਆਂ ਵਾਲੇ ਕੰਮ ਕਰ ਲਓ ਤੇ ਜੇ ਕਿਸੇ ਦੁੱਖ ਤਕਲੀਫ ਆ ਭੈਣ ਚੋਦ ਨੂੰ, ਨੰਬਰ ਆਪਦਾ ਸੈਂਡ ਕਰਕੇ ਗੱਲ ਕਰ ਸਕਦਾ, ਸਿੱਧੀ ਗੱਲ ਕਰ ਸਕਦਾ ਤੇ ਘਰੇ ਆਣ ਕੇ।
ਸਾਲਾ ਧਮਕੀ ਵੀ ਡਰ ਡਰ ਕੇ ਦੇ ਰਿਹਾ, ਆਵਾਜ਼ ਵੀ ਨਹੀਂ ਨਿਕਲਦੀ ਗੱਲ ਕਰਦੇ ਦੀ। ਮਾਮਾ ਧਮਕੀ ਤੂੰ ਲੋਕਾਂ ਨੂੰ ਦੇਣਾ, ਕੰਬੀ ਆਪ ਜਾਣਾ। ਇਹ ਸੋਨੂ ਸੀਤੋ ਵਾਲਾ ਅਲਟਰਾ ਲਾਈਟ ਪ੍ਰੋ ਮੈਕਸ ਆ। 2 ਮਿੰਟ ਦਾ ਮੌਨ ਇਹਦੇ ਚਮਚਿਆਂ ਲਈ ਕਿੱਡਾ ਘੂਸਾ ਉਸਤਾਦ ਇਹਨਾਂ ਦਾ। ਇਹ ਘੂਸੇ ਤੇ ਰੇਪ ਦਾ ਕੇਸ ਚੱਲਦਾ ਤੇ ਕੁੜੀ ਨੂੰ ਵਿਆਹ ਦਾ ਕਹਿ ਕੇ ਰਾਜੀਨਾਮਾ ਕਰਿਆ ਸੀ ਇਹਨੇ, ਹੁਣ ਫਿਰ ਮੁੱਕਰ ਗਿਆ। ਇਹਨੂੰ ਮਹੀਨਾ ਜੇਲ੍ਹ 'ਚ ਛੱਡੋ ਤੇ ਜੇਲ੍ਹ 'ਚ ਬਾਕੀ ਕੈਦੀ ਨੂੰ ਇਹ ਤੇ ਛੱਡੋ, ਫਿਰ ਲੋਟ ਆ ਸਾਲਾ। ਮੂੰਹ ਵੇਖੋ ਸਾਲੇ ਜਿਵੇਂ ਕਾਪੀ ਦਾ ਲਾਸਟ ਪੇਜ ਹੁੰਦਾ ਜਿਹਤੇ ਪੈਨ ਚਲਾ ਚਲਾ ਵੇਖਦੇ ਹੁੰਨੇ ਆ। ਇਹ ਜਿਵੇਂ ਬੋਲਦਾ ਧਮਕੀ ਘੱਟ, ਇਹਦਾ ਇਦਾਂ ਲੱਗਦਾ ਜਿਵੇਂ ਖਬਰਾਂ ਸੁਣਾ ਰਿਹਾ ਹੋਵੇ। ਵੀਰੇ ਆਪਾਂ ਧਮਕੀ ਦੇਣੀ ਆ, ਆਰਜੀ ਨਹੀਂ। ਟੋਕਰੀ ਬੰਦੇ ਮਾਰਨ ਨੂੰ ਤੂੰ ਗੋਲਡੀ ਬਰਾੜ ਦੀ ਸਪਾਰੀ ਚੱਕੀ ਫਿਰਦਾ ਹਨਾ, ਇੱਕ ਡਾਇਲੋਗ ਰਹਿ ਗਿਆ ਬਸ। ਸੋਨੂ ਸੀਤੋ ਵਾਲੇ ਦਾ ਦਬਕਾ ਵੀ ਵਧੀਆ ਇਹਦੇ ਨਾਲੋਂ ਤਾਂ।
ਖਾਨਾ ਬਦੋਸ਼ਣੀਏ ਤੈਨੂੰ ਪਾਉਣੀ ਮੈਂ ਹੁਣ।
ਹੈਲੋ।
ਹੁਣ ਪਾ ਕੇ ਵਿਖਾਉਣੀ ਕਾਰਵਾਈ ਮੈਂ ਸਿੱਧੀ।
ਇਹਨੇ ਤੇਰੀਆਂ ਭੈਣਾਂ ਨੂੰ ਗੰਦ ਬਕਣ ਡਿਆ ਇੱਕ।
ਸਿੱਧੀ ਕਾਰਵਾਈ ਪਾਉਣੀ ਹੂੰ ਮੈਂ ਹੁਣ ਤੇਰੇ ਤੇ ਮੈਂ।
ਤੁਰੇ ਜਾਂਦੇ ਦੀ ਚੱਲ ਕੀ ਕੀ ਵੇ ਪੈ ਗਈ, ਤੂੰ ਮੈਂ ਹੀ ਮੈਥੋਂ ਖੋ ਕੇ ਰੱਖ ਲਈ ਵੇ ਗੱਲ ਗੱਲ ਤੇ ਬੁੱਲਾਂ ਤੇ ਨਾਮ ਹੀ ਆਉਂਦਾ ਕੀ ਪੈਰ ਦੀ ਤੂੰ ਮਿੱਟੀ ਚੱਕ ਲਈ ਵੇ।
ਕੁੜੀਆਂ ਤੋਂ ਪੈਸੇ ਲੈ ਕੇ ਘਰ ਚਲਾਉਂਦਾ ਸਾਲਾ, ਖਾ ਕੇ ਵੈਗਰਾ ਕੁੜੀਆਂ ਨੂੰ ਘਰ ਲਿਜਾ ਕੇ ਠੋਕਦਾ। ਸਾਲਿਆ ਘਰ ਮਾਂ ਵੀ ਹੈਗੀ ਆ ਤੇਰੇ, ਘਰ ਨਹੀਂ ਕੋਠਾ ਬਣਾ ਛੱਡਿਆ ਸਾਲੇ ਨੇ। ਉਹ ਸਾਲਾ ਕਹਿੰਦਾ ਸਾਡਾ ਕੰਟਰੈਕਟ ਹੋਇਆ, ਮਨਜੀਤ ਕੌਰ ਦਾ ਕੰਟਰੈਕਟ ਹੋਇਆ। ਪੈਰ ਦੀ ਮਿੱਟੀ ਚੱਕ ਲਈ ਉਹਦਾ ਤਾਂ ਇਲਾਜ ਹੋ ਜੂ, ਬਸ ਲੱਤਾਂ ਨਾ ਚੱਕ ਲਈ ਫਿਰ ਮਨਜੀਤ ਕੌਰ ਦੂਜੀ ਤੂੰ ਹੀ ਬਣਨਾ।
डालना बंद कर दीजिए, मैं आपको पहले भी समझा चुकी हूँ, बहुत बार समझा चुकी हूँ।
ਚਾਚੀ ਮੂਸੇ ਵਾਲੀ, ਆ ਜਿਹੜਾ ਤੂੰ ਪੇਜ ਦਾ ਨਾਂ ਰੱਖਿਆ ਹੋਇਆ ਨਾ, ਪਹਿਲੀ ਗੱਲ ਤੇ ਬੰਦਿਆਂ ਦੇ ਨਾਂ ਤੇ ਕੋਈ ਪੇਜ ਰੱਖ, ਤੀਵੀਆਂ ਦੇ ਨਾਂ ਤੇ ਤੁਸੀਂ ਪੇਜਾਂ ਨਾਂ ਰੱਖਿਆ ਭੈਣ ਦੀ ਲੱਕੜ, ਤੇ ਉੱਤੋਂ ਤੁਸੀਂ ਬਣੇ ਫਿਰਦੇ ਹੋ ਵਿਦਵਾਨ। ਚੱਕ ਕੇ ਹਰੇਕ ਕਿਸੇ ਦੀ ਵੀਡੀਓ ਪਾ ਦਿੰਦੇ ਆ ਭੈਣ ਚੋ, ਤੁਹਾਨੂੰ ਆਹੀ ਅਕਲਾਂ। ਜੇ ਸਹੀ ਬੰਦੇ ਨੂੰ ਚੱਲਦੇ ਨੂੰ, ਸਹੀ ਕੰਮ ਧੰਦੇ ਕਰਦੇ ਨੂੰ ਕਰ ਲੈਣ ਦਿਓ, ਬਿਨ ਫਾਲਤੂ ਤੋਂ ਨਾ ਕਿਸੇ ਨੂੰ ਉਂਗਲ ਕਰੋ। ਜੇ ਕਿਸੇ ਨੇ ਤੁਹਾਡੇ ਵੱਲ ਉਂਗਲ ਕਰਤੀ ਤਾਂ ਔਖਾ ਹੋ ਜਾਊ ਤੁਹਾਨੂੰ। ਤੇ ਬੰਦਿਆਂ ਵਾਂਗੂ ਲਾਸਟ ਵਾਰ।
ਇਹਦੇ ਪਿੱਛੇ ਸ਼ਰਤ ਲਾਈ ਸੀ ਕੁੜੀ ਨੇ, ਦੋ ਟੈਟੂ ਗਾਂਡ ਤੇ ਹੀ ਬਣਵਾ ਲਿਆ, ਸ਼ਾਇਦ ਉੱਥੋਂ ਦਾ ਕੀੜਾ ਸ਼ਾਂਤ ਹੋ ਜੇ ਤੇਰਾ। ਇਹ ਤੂੰ ਨਹੀਂ ਬੋਲਦਾ ਸੁੱਖ, ਜਿਹੜੇ ਸਸਤੇ ਨਸ਼ੇ ਕਰਦਾ ਨਾ ਤੂੰ, ਤੇਰੇ ਕੈਪਸੂਲ ਬੋਲਦੇ ਆ। ਸੁੱਖ ਇਦਾਂ ਬੋਲ ਕੇ ਵੀਡੀਓ ਨਾ ਪਾਇਆ ਕਰ ਵੀਰੇ, ਸਾਲਿਆ ਤੈਨੂੰ ਸੈਂਟਰ ਵਾਲੇ ਚੱਕ ਕੇ ਲੈ ਜਾਣਗੇ। ਕੰਮ ਨੂੰ ਸਾਲਿਆ ਅਚਾਰ ਵੇਚਦਾ ਰਿਹਾ ਗਲੀ ਗਲੀ 'ਚ। ਕਿੰਨੀ ਵਾਰੀ ਲਾਸਟ ਵਾਰਨਿੰਗ ਦੇਣੀ ਆ ਯਾਰ? 10 ਵਾਰੀ ਤਾਂ ਸੁਣ ਲੈ ਲਾਸਟ ਵਾਰੀ। ਡਰੋ ਨਾ ਮੱਲੋ, ਪ੍ਰਮੋਸ਼ਨ ਹੀ ਹੈ ਵੀ। ਇਹਨੂੰ ਇੰਸਟਾ ਪੇਜਾਂ ਦੇ ਤਰਸ ਆਉਂਦਾ ਯਾਰ, ਜਦੋਂ ਕੋਈ ਵਾਇਰਲ ਹੋ ਜਾਂਦਾ ਉਹ ਤੋਂ ਹੀ ਪ੍ਰਮੋਸ਼ਨ ਕਰਾਉਣ ਲੱਗ ਜਾਂਦੇ ਨੇ ਵੀ ਆਈ ਰਹਿ ਗਈ ਬਸ ਹੁਣ।
पेज वालों, आप अपनी हरकतों से बाज नहीं आओगे?
ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ? ਤੇ ਵੀਰ ਰੋਜ਼ ਰੋਜ਼ ਨਹੀਂ ਕਿਹਾ ਜਾਂਦਾ, ਭਾਈ ਬੰਦਗੀ ਇੱਕ ਵਾਰੀ ਕਿਹਾ ਜਾਂਦਾ। ਤੇ ਸਾਰੇ ਇੱਥੇ ਪੰਜਾਬੀ ਭਰਾ ਨੇ ਤੇ ਹੋਰ ਵੀ ਕੰਟਰੀਆਂ ਦੇ ਕਈ ਭਰਾ ਵੇਂਦੇ ਨੇ, ਤੇ ਆਪਾਂ ਇੱਕ ਦੂਜੇ ਦੇ ਪੰਜਾਬੀ ਭਰਾ ਹੋ ਕੇ ਐਵੇਂ ਇੱਕ ਦੂਜੇ ਦੇ ਬੇਇੱਜ਼ਤੀ ਕਰਦੇ ਚੰਗੇ ਨਹੀਂ ਲੱਗਦੇ। ਤੇ ਇੱਕ ਆ ਪੇਜ ਵਾਲਾ ਪੰਜਾਬੀ ਬੀਨੂ, ਤੇ ਮੇਰਾ ਵੀਰ ਪੰਜਾਬੀ ਬੀਨੂ ਪੇਜ ਵਾਲਿਆ, ਤੈਨੂੰ ਮੈਂ ਭਾਈਚਾਰੇ ਨਾਲ ਕਹਿਣਾ, ਬੰਦਿਆਂ ਨੂੰ ਕਹਿਣਾ, ਹਰਕਤਾਂ ਤੋਂ ਬਾਜ਼ ਆ ਜਾ, ਨਹੀਂ ਤਾਂ ਐਸੀ ਤੁਹਾਡੀ ਮਾਂ ਗੜਨੀ ਆ ਨਾ, ਮੁੜ ਕੇ ਫਿਰ ਫੋਨ ਕਰਦੇ ਹੋ, ਮੈਸੇਜ ਕਰਦੇ ਹੋ ਵੀ ਤੂੰ ਐਂ ਬੋਲਦਾ, ਤੂੰ ਐਂ ਕਰਦਾ।
ਕਿੰਨੀਆਂ ਕੁ ਮਿੰਨਤਾਂ ਕਰੇਗਾ, ਕੁਝ ਕਰ ਵੀ ਲੈ ਯਾਰ। ਸਾਲੇ ਨੇ ਸਰੀਰ ਤੇ ਪੂਰਾ ਵਰਲਡ ਮੈਪ ਬਣਾਇਆ, ਲੋਕ ਵੀ ਹਟਦੇ ਨਹੀਂ ਯਾਰ। ਭੈਣ ਭਰਾ ਇਹ ਐਵੇਂ ਨਾ ਤੰਗ ਕਰੋ, ਉਹ ਗੱਲ ਵੱਖਰੀ ਹੈ ਵੀ ਇਹ ਭੈਣ ਚੋਦੀ ਆ। ਤੇਰੀ ਪਿਛਲੀ ਵੀਡੀਓ 'ਚ ਇੰਨੇ ਨੰਬਰ ਭੇਜਣੇ ਲੋਕਾਂ ਨੇ, ਕਰ ਲੈ ਫੋਨ, ਐਵੇਂ ਮਿੰਨਤਾਂ ਜਿਹੀਆਂ ਕਰੀ ਜਾਂਦਾ। 2900 ਵਾਰੀ ਧਮਕੀਆਂ ਦੇਤੀਆਂ ਤੂੰ, ਲੋਕੀ ਡਰਦੇ ਕਿਉਂ ਨਹੀਂ? ਹਟ ਜਾਓ ਯਾਰ, ਵਿਚਾਰੇ ਦੀ ਬੁੰਡ ਪੱਟੀ ਪਈ ਆ। ਸਾਲਾ ਧਮਕੀ ਵੀ ਫਿਲਟਰ ਲਾ ਕੇ ਦਿੰਦਾ, ਇਹੀ ਤਾਂ ਉਹ ਗੱਲ ਆ, ਉਲਟੀ ਚੂਤ ਲੌੜੇ ਨੂੰ ਚੋਦੇ। ਇਹਨੇ ਰੀਲਾਂ ਬਣਾਉਣ ਤੇ ਜ਼ੋਰ ਦਿੱਤਾ, ਚਾਰ ਪੈਸੇ ਇਕੱਠੇ ਕਰਕੇ ਆ ਵਾਮਿਕਾ ਗਾਬੀ ਦੇ ਕੱਛਾਂ 'ਚ ਰੰਗ ਕਰਾ ਦੇ, ਸਾਲੀ ਚੂਤ ਨਾਲੋਂ ਕਾਲੀ ਤਾਂ ਕੱਛਾਂ ਚੱਕੀ ਫਿਰਦੀ ਆ। ਮੇਰੇ ਸਰਕਟ ਦੀ ਪਾਊਡਰ ਭੁੱਕੀ ਫਿਰਦੀ ਆ ਕੱਛਾਂ 'ਚ, ਕਾਲੀ ਕੱਛ ਸੱਜਣਾ ਦੀ ਰਾਤੀ ਸੁੰਘ ਲਈ ਨੀਂਦ ਨਹੀਂ ਆਈ। ਇਹਦੀ ਗਾਂਡ ਦੇ ਪੈਰ ਰੱਖ ਕੇ ਬੰਦਾ ਮੈਕਸੀਕੋ ਵਾਲੀ ਕੰਧ ਵੀ ਟੱਪ ਜੇ, ਵੱਡੀ ਨੌਰਾ ਫਤਿਹੀ।
ਟਿੰਟ ਮਿਰਰਾਂ ਤੇ ਲਿਖਿਆ ਤੂੰ ਰੋਂਦ ਵਰਗੀ, ਪਾਉਂਦੀ ਧੌਣ ਕੱਢ ਬਿੱਲੋ ਪੋਸਟਾਂ ਸਨੈਪ ਤੇ, ਜੱਟ ਉਹਨਾਂ ਚ ਜੰਮਦੇ ਆ ਮਾੜਿਆਂ ਘਰਾਂ ਚ।
ਚਿੱਤੜ ਵੇਖ ਕਿਵੇਂ ਬਾਹਰ ਕੱਢੇ, ਭਾਵੇਂ ਪੈਰ 'ਚ ਭਾਵੇਂ ਪੈਰ ਰੱਖ ਕੇ ਮੋਢਾ ਤੇ ਚੜ ਜਾਓ, ਮਜਾਲ ਹੈ ਪੈਰ ਤਲਕ ਜੇ। ਅਲੇ ਅੱਜ ਤੇਰੇ ਨਾਲ ਦਾ ਫੁੱਦੂ ਕਿੱਥੇ ਆ, ਉਹ ਨਹੀਂ ਦਿਖ ਰਿਹਾ। ਫਿਰ ਕਹਿੰਦੀ ਸਾਨੂੰ ਗਲਤ ਕਮੈਂਟ ਨਾ ਕਰੋ ਵੀ ਬੁੰਡ ਤੇਰੀ ਮੁੜ ਕੇ ਮੋਢਿਆਂ ਨਾਲ ਲੱਗਣ ਨੂੰ ਫਿਰਦੀ ਆ, ਕਾਹਦਾ ਗਰੂਰ ਹੈ ਤੈਨੂੰ? ਇੰਸਟਾਗ੍ਰਾਮ ਖੋਲੋ ਬੁੰਡਾ ਹੀ ਬੁੰਡਾ, ਐਦਾਂ ਲੱਗਦਾ ਜਿਵੇਂ ਇੰਸਟਾਗ੍ਰਾਮ ਨਹੀਂ ਚਿੱਤੜਗ੍ਰਾਮ ਡਾਊਨਲੋਡ ਕਰ ਲਿਆ ਹੋਵੇ। ਰੁਕੋ ਮਹੀਨਾ ਖੰਡ ਬਾਅਦ ਚ ਇਹਨੇ ਵੀ ਇਹੀ ਕਹਿਣਾ ਵੀ ਸੁੱਖ ਮੁਝੇ ਪ੍ਰੈਗਨੈਂਟ ਕਰਕੇ ਆ ਬਹਿਨ ਬੋਲ ਰਹਾ ਹੈ, ਆਪ ਐਸਾ ਕੈਸੇ ਕਰ ਸਕਦੇ ਹੋ Sukh ratia ਜੀ?
ਚੰਗੇ ਕੀਤੇ ਹੋਣੇ ਕਰਮ ਕੁੜੇ ਅਸੀਂ ਪਿਛਲੇ ਜਨਮਾਂ 'ਚ, ਤਾਂ ਹੀ ਸਾਥ ਤੇਰਾ ਸੱਚੀ ਮਿਲਿਆ ਏ ਸਾਨੂੰ ਕਰਮਾਂ 'ਚ।
ਕਿਨੇ ਬੁੰਡ ਕੁੱਟਦੀ ਤੇਰੀ ਬਾਂਝੀ ਬੰਨੀ ਫਿਰਦਾ, ਮੈਨੂੰ ਸਮਝ ਨਹੀਂ ਆਉਂਦੀ ਵੀ ਭੈਣ ਜੀ ਉਹਨੂੰ ਟੁੱਟੀ ਵਾਲੇ ਪਾਸੇ ਵਾਲੀ ਜੇਬ 'ਚ ਫੋਨ ਪਾਇਆ ਸੀ ਜਦੋਂ ਨਿਕਲਦਾ ਹੀ ਨਹੀਂ। ਭੈਣੇ ਉਧਰ ਮਨਜੀਤ ਦੀ ਫਟੀ ਪਈ ਆ ਤੇਰੀਆਂ ਰੀਲਾਂ ਵੇਖ ਵੇਖ ਕੇ ਕਿਉਂ ਲੱਛਣ ਕਰਦਾ?
ਕਹਿੰਦਾ ਮੇਰੇ ਅੱਗੇ ਸੁੱਖ ਖੜਾ ਤੇ ਸੁੱਖ ਦੇ ਅੱਗੇ ਮੈਂ ਖੜਾ, ਤੇ ਤੁਸੀਂ ਪੱਟ ਲਓ ਜਿਹੜਾ ਸੰਦ ਪੱਟਣਾ ਮੇਰਾ। ਹੁਣ ਕਈ ਕਹਿਣਗੇ ਕੁੜੀ ਨੂੰ ਨਾਲ ਲੈ ਕੇ ਇਦਾਂ ਬੋਲਦਾ, ਉਹਨੂੰ ਹਿੰਦੀ ਆਉਂਦੀ ਆ, ਪੰਜਾਬੀ ਨਹੀਂ ਆਉਂਦੀ, ਤੁਸੀਂ ਟੈਨਸ਼ਨ ਨਾ ਲਿਓ।
ਮਗਰ ਮੈਂ ਖੜਾ। ਨਹੀਂ।
ਕਹਿੰਦਾ ਪਿੱਛੇ ਮੈਂ ਖੜਾ, ਯੱਕਾ ਜੋੜ ਲਓ ਤਿੰਨੇ ਸਾਲਿਓ। ਉਹਨੂੰ ਪੰਜਾਬੀ ਨਹੀਂ ਆਉਂਦੀ, ਪਰ ਆ ਜੋ ਬਣਾਈ ਆ ਨਾ ਬਾਂਹ ਦਾ, ਉਹ ਤਾਂ ਦਿਸਦਾ ਭੋਸੜੀ ਦੇ ਅੰਨੀ ਤਾਂ ਨਹੀਂ, ਉਹ ਸੰਸਕਾਰ ਸਾਲਿਆਂ ਦੇ ਕੁੱਟ-ਕੁੱਟ ਕੇ ਭਰੇ ਆ। ਤਾਂ ਚਲੋ ਯਾਰ ਅੱਜ ਲਈ ਇੰਨਾ ਕੀ, ਵੀਡੀਓ ਲੰਮੀ ਬਣਾਉਂ ਤਾਂ ਮੈਂ ਇਸੇ ਕਰਕੇ ਟਲਦਾ ਹੁੰਦਾ ਵੀ ਵੀਡੀਓ ਬਣਾਉਂਦਾ ਮੈਂ ਵੀ ਥੱਕ ਜਾਣਾ ਤੇ ਤੁਸੀਂ ਵੀ ਲੌਂਗ ਵੀਡੀਓ 'ਚ ਬੋਰ ਹੋ ਜਾਂਦੇ ਹੋਵੋਗੇ। ਵੀਡੀਓ 'ਚ ਦਿਖਾਏ ਕਿਸੇ ਵੀ ਕਰੈਕਟਰ ਨਾਲ ਕੋਈ ਹੇਟ ਨਹੀਂ, ਆਪਣਾ ਐਂਟਰਟੇਨਮੈਂਟ ਇੱਥੇ ਤੱਕ ਹੀ ਰੱਖਿਓ। ਇਹਨਾਂ ਦੀ ਆਈਡੀ ਤੇ ਜਾ ਕੇ ਹੇਟ ਕਰਨ ਦੀ ਕੋਈ ਲੋੜ ਨਹੀਂ। ਜਾਂਦੇ ਜਾਂਦੇ ਸਬਸਕ੍ਰਾਈਬ ਵਾਲੇ ਬਟਨ ਤੇ ਹੱਥ ਜ਼ਰੂਰ ਮਾਰ ਦਿਓ।
ਮੇਰੇ ਕੋਲ ਫੋਨ ਆਉਂਦੇ ਨੇ, ਮੈਂ ਫੋਨ ਚੱਕਦਾ, ਹੈਲੋ Sukh ratia ਬੋਲਦਾ, ਹਾਂਜੀ ਵੀਰ, ਤੇਰੀ ਭੈਣ ਦੀ, ਤੇਰੀ ਮਾਂ ਦੀ, ਯਾਰ ਕੀ ਹੈ ਇਹ ਸਭ?
ਅੱਗੋਂ ਫੋਨ ਚੱਕਿਆ ਬੰਦਾ, ਇੱਜ਼ਤ ਨਾਲ ਗੱਲ ਕਰ ਰਿਹਾ, ਹਾਂਜੀ ਕਹਿ ਰਿਹਾ, ਵੀਰ ਜੀ ਕਹਿ ਰਿਹਾ, ਭਾਜੀ ਕਹਿ ਰਿਹਾ, ਬਾਈ ਜੀ ਕਹਿ ਰਿਹਾ। ਤੁਸੀਂ ਅੱਗੋਂ ਉਹਨੂੰ ਗਾਲਾਂ ਕੱਢ ਰਹੇ ਹੋ, ਭੈਣ ਚੋਦ ਫਲਾਨਾ ਟੀਮ ਕਾ। ਸਾਲਿਓ, ਇੱਜ਼ਤ ਰਾਸ ਹੀ ਨਹੀਂ ਆਉਂਦੀ, ਇੱਜ਼ਤ ਕਰਾਉਣ ਦੇ ਲਾਇਕ ਹੀ ਨਹੀਂ ਹੈਗੇ। ਫੋਨ ਕਰਦਾ ਨਾ ਕੋਈ, ਜੇ ਕੋਈ ਨੰਬਰ ਆ ਹੁਣ ਇਹ ਪੇਜ ਤੇ ਨੰਬਰ ਪਾਇਆ ਨਾ, ਕੋਈ ਫੋਨ ਕਰਦਾ, ਯਾਰ ਤੁਸੀਂ ਐ ਰੀਲਾਂ ਬਣਾਉਂਦੇ ਹੋ, ਐ ਕਰਦੇ ਹੋ, ਰੀਲਾਂ ਵਾਲੇ ਬਦਮਾਸ਼ ਹੋ, ਫਲਾਨਾ ਟੀਮ ਕਾ ਐ ਹੋ। ਯਾਰ ਨਾ ਕੋਈ ਵੀਰ, ਆ ਦੇਖ ਹੱਥ ਦੇਖ, ਦੋਵੇਂ ਜੋੜੇ ਆ, ਨਾ ਕੋਈ ਬਦਮਾਸ਼, ਨਾ ਲੁੱਚਾ ਲੰਡਾ, ਨਾ ਵੈਲੀ, ਨਾ ਲੈਣਾ ਨਾ ਦੇਣਾ। ਮੈਂ ਸਿਰਫ ਇੱਕ ਆਪਦੀ ਮਾਂ ਦਾ ਪੁੱਤ ਆ, ਮੈਂ ਮੇਰੀ ਮਾਂ ਦਾ ਇੱਕ ਸਿਰਫ।